ਗੱਲ ਕਰਦੇ ਸੀ।
ਇੱਕ ਤਾਂ ਤੁਹਾਨੂੰ ਮੈਂ ਇਹ ਦੱਸਦਾ ਵੀ ਜੇਰ ਪਸ਼ੂ ਨੂੰ ਖਵਾਈ ਜਾ ਸਕਦੀ ਹੈ।
ਹੂੰ ਹੂੰ
ਇਹ ਆਪਾਂ ਕੋਈ ਸੁਣੀ ਸੁਣਾਈ ਗੱਲ ਨਹੀਂ ਕਰਦੇ, ਅਸੀਂ ਆਪਦੇ ਹੱਥੀਂ ਕੀਤੇ ਹੋਏ ਤਜਰਬੇ ਨੇ, ਬਜ਼ੁਰਗਾਂ ਨੂੰ ਕਰਦੇ ਦੇਖਿਆ। ਜੇਰ ਜਦੋਂ ਮੰਨ ਲਓ ਤੁਰ ਪਈ ਪਸ਼ੂ ਦੀ, ਤੁਸੀਂ ਨਿਗਾਹ ਰੱਖਣੀ ਹੈ, ਖੜੇ ਪਸ਼ੂ ਦੀ ਜੇਰ ਤੁਰ ਪੈਂਦੀ ਹੈ ਤੁਰੇ ਫਿਰਦੇ ਚਰਦੇ ਦੀ। ਮੰਨ ਲਓ ਆਹ ਡੰਡਾ ਹੀ ਲੈ ਲਿਆ ਤੁਸੀਂ, ਉਹਨੂੰ ਫੜ ਕੇ ਲਪੇਟ ਲਿਆ, ਇਸ ਤਰ੍ਹਾਂ ਲਪੇਟ ਕੇ ਉਹਨੂੰ ਮਾੜਾ ਮੋਟਾ ਇੱਧਰ ਉੱਧਰ ਨੂੰ ਹਿਲਾਓ, ਉੱਪਰ ਥੱਲੇ ਹਿਲਾਓ, ਉਹਨੂੰ ਜੇਰ ਜਦੋਂ ਤੁਰੀ ਹੋਈ ਆ ਉਹ ਆਪਣੇ ਆਪ ਹੀ ਆ ਜਾਣੀ ਹੈ।
ਹੂੰ ਹੂੰ ਆਪਣੇ ਆਪ ਹੀ ਆ ਜਾਣੀ।
ਬਸ ਉਹਨੂੰ ਉਦੋਂ ਹੀ ਖਵਾ ਦੇਣਾ, ਠੰਡੀ ਨਹੀਂ ਹੋਣ ਦੇਣੀ।
ਅੱਛਾ ਠੀਕ ਆ, ਡੰਡੇ ਤੇ ਬਲੀਟੀ ਬਲੀਟੀ।
ਉਹ ਚੱਸ ਨਾਲ ਖਾ ਵੀ ਲਊ, ਠੰਡੀ ਹੋ ਗਈ ਪਸ਼ੂ ਨੇ ਖਾਣੀ ਵੀ ਨਹੀਂ, ਤੇ ਠੰਡੀ ਹੋਈ ਲੇਟ ਖਾਧੀ ਹੋਈ ਪਸ਼ੂ ਨੂੰ ਨੁਕਸਾਨ ਵੀ ਕਰੂਗੀ। ਹੁਣ ਤੇਲ ਦੇਣ ਦੀ ਰੁੱਤ ਹੈ, ਘਿਓ ਵੀ ਦੇ ਸਕਦੇ ਹੋ, ਤੇਲ ਦਿੱਤਾ ਜਾ ਸਕਦਾ, ਤਿਲਾਂ ਦਾ ਤੇਲ ਦੇ ਲਓ, ਸਰ੍ਹੋਂ ਦਾ ਤੇਲ ਰਲ ਕੇ ਰਲਮਾ ਦੇ ਲਓ।
ਹੂੰ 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 ਹੂੰ
ਇਕੱਲਾ ਸਰ੍ਹੋਂ ਦਾ ਤੇਲ ਦੇਣ ਦਾ ਜੇ ਟਾਈਮ ਨਹੀਂ, ਰਲਮਾ ਤੇਲ ਦੇਈ ਜਾਓ, ਅੱਧੋ ਅੱਧ ਮਿਕਸ ਕਰਕੇ ਦੇਈ ਜਾਓ।
ਠੀਕ ਆ।
ਇਹ ਹੁਣ ਆਹ ਮਤਲਬ ਫੱਗਣ ਲੰਘ ਗਿਆ, ਅੱਜ ਤੱਕ ਪਹਿਲਾਂ ਤਾਂ ਸ਼ੁਰੂ ਕਰਿਆ ਹੋਇਆ ਚੇਤ, ਜਦੋਂ ਮੰਨ ਕੇ ਚਲੋ ਵੀ ਕਣਕਾਂ ਰੰਗ ਵੱਡਾ ਕੇ ਵਾਢੀ ਜੀ ਪੈ ਗਈ, ਗਰਦਾਂ ਦੀ ਰੁੱਤ ਆਜੂ, ਉੱਥੇ ਉਦੋਂ ਤੱਕ ਤੁਸੀਂ ਤੇਲ ਦਾ ਜ਼ੋਰ ਰੱਖੋ।
ਹਾਂ, ਅੱਛਾ। ਹੂੰ।
ਹੁਣ
ਸਤਿ ਸ੍ਰੀ ਅਕਾਲ ਦੋਸਤੋ, ਅੱਜ ਬਈ ਤੁਹਾਡੇ ਲਈ ਵੀਡੀਓ ਬੜੀ ਖਾਸ ਹੋਣ ਵਾਲੀ ਆ। ਜਿਹੜੇ ਤੁਸੀਂ ਮੇਰੇ ਮਗਰ ਆਹ ਪਸ਼ੂ ਦੇਖ ਰਹੇ ਹੋ ਹਨਾ, ਆਹ ਬੱਕਰੀਆਂ, ਇਹ ਬੱਕਰੀਆਂ ਕਰਕੇ ਜਿਹੜੇ ਪਿੰਡ ਦੇ ਵਿੱਚ ਮੈਂ ਅੱਜ ਪਹੁੰਚਿਆ ਵੀਡੀਓ ਕਰਨ ਦੇ ਲਈ, ਇਹ ਪਿੰਡ ਨੂੰ ਇਹਨਾਂ ਬੱਕਰੀਆਂ ਦੇ ਨਾਂ ਨਾਲ ਜਾਂ ਉਹ ਬੰਦੇ ਦੇ ਨਾਂ ਨਾਲ ਜਾਣਿਆ ਜਾਂਦਾ ਜਿਹਦੀਆਂ ਇਹ ਬੱਕਰੀਆਂ ਨੇ। ਮੈਨੂੰ ਪਰਸਨਲੀ ਵੀ ਕਈ ਬਾਈ ਮੈਸੇਜ ਕਰਦੇ ਆ WhatsApp 'ਤੇ ਹੈ ਨਾ, ਜਾਂ ਮੈਨੂੰ ਫੋਨ ਆਉਂਦੇ ਆ, ਜਾਂ ਮੈਂ ਜਦੋਂ ਵੀ ਕਿਤੇ ਕੋਈ ਬੱਕਰੀਆਂ ਦਾ ਮੇਲਾ ਹੁੰਦਾ, ਦੁੱਧ ਚਬਾਈ ਦਾ ਲਾ ਲਓ, ਜਾਂ ਕੋਈ ਬਿਊਟੀ ਦੇ ਕੰਪੀਟੀਸ਼ਨ ਹੁੰਦੇ ਆ, ਉਹਦੇ ਵਿੱਚ ਮੈਨੂੰ ਕੋਈ ਬੰਦਾ ਮਿਲਦਾ ਤਾਂ ਉਹ ਇਹ ਬੱਕਰੀਆਂ ਦਾ ਅਤੇ ਉਹ ਬੰਦੇ ਦਾ ਜ਼ਿਕਰ ਕਰਦਾ ਜਿਹਦੀਆਂ ਇਹ ਬੱਕਰੀਆਂ ਨੇ ਅਤੇ ਪਿੰਡ ਦਾ ਨਾਂ ਪੁੱਛਦਾ। ਤੁਹਾਨੂੰ ਪਿੰਡ ਦਾ ਨਾਂ ਦੱਸਦਾ, ਕੁਤਬਾ ਪਿੰਡ ਆ, ਜ਼ਿਲ੍ਹਾ ਬਰਨਾਲਾ। ਵੀ ਬਈ ਇਹ ਪਿੰਡ ਹੈ ਕਿੱਥੇ? ਅਤੇ ਉਹ ਬਾਈ ਜਿਹੜਾ ਅੱਜ ਤੁਹਾਨੂੰ ਮੁਲਾਕਾਤ ਬਾਈ ਨਾਲ ਕਰਾਵਾਂਗੇ, ਬਾਈ Bagh Malik ਨਾਲ। ਉਹਦੀਆਂ ਇਹ ਬੱਕਰੀਆਂ ਨੇ ਲਾਲ ਡੱਬੀਆਂ, ਬੀਟਲ, ਅੰਬਰਸਰੀ ਅਤੇ ਮਾਝਣਾ, ਇਹ ਤਿੰਨੇ ਨਾਮ ਨੇ ਜਿਹੜੇ ਇਹ ਇਹੀ ਬੱਕਰੀਆਂ ਦੇ ਨੇ। ਬੀਟਲ ਨੂੰ ਹੀ ਮਾਝਣਾ ਕਿਹਾ ਜਾਂਦਾ ਸੀ, ਇਹਨਾਂ ਨੂੰ ਹੀ ਅੰਬਰਸਰੀ ਬੱਕਰੀ ਕਿਹਾ ਜਾਂਦਾ ਸੀ। ਅਤੇ ਅੱਜ ਤੁਹਾਨੂੰ ਉਹ ਬੰਦੇ ਨਾਲ ਮਿਲਾਵਾਂਗੇ, ਗੱਲਾਂ ਬਾਤਾਂ ਕਰਾਵਾਂਗੇ, ਉਹਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਾਂਗੇ। ਬਹੁਤ ਕੁਛ ਆ ਵੀਡੀਓ ਦੇ ਵਿੱਚ ਸੁਣਨ ਵਾਲਾ, ਜਿਹਦੇ ਨਾਲ ਤੁਹਾਨੂੰ ਸਾਰੇ ਦੀ ਸਾਰੀ ਜਾਣਕਾਰੀ ਜਿਹੜੀ ਇਹ ਬੱਕਰੀਆਂ ਬਾਰੇ ਅਤੇ ਬੱਕਰੀਆਂ ਦੇ ਕਿੱਤੇ ਬਾਰੇ ਮਿਲ ਜੂਗੀ। ਜਿਹੜੀਆਂ ਕਿ ਠੱਗੀਆਂ ਚੱਲ ਰਹੀਆਂ ਨੇ ਉਹ ਤੋਂ ਤੁਸੀਂ ਇਹ ਵੀਡੀਓ ਦੇਖ ਕੇ ਬਚ ਜਾਓਗੇ। ਆਜੋ ਤੁਹਾਡੀ ਗੱਲਬਾਤ ਉਹ ਬੰਦਿਆਂ ਨਾਲ ਕਰਾਉਂਦੇ ਹਾਂ ਜਿਹੜੇ ਇਹ ਪਸ਼ੂ ਸਾਂਭਦੇ ਆ ਅਤੇ ਇਹਨਾਂ ਨੂੰ ਤਿਆਰ ਕੀਤਾ। ਬਹੁਤ ਵਧੀਆ ਪਸ਼ੂ ਨੇ, ਤਕਰੀਬਨ ਸਾਰਿਆਂ ਦੀ ਹਾਈਟ 40 ਤੋਂ ਉੱਤੇ ਆ, 40 39 ਇੰਚ ਹਾਈਟ ਬੱਕਰੀਆਂ ਦੀ ਹੁੰਦੀ ਆ। ਅਤੇ ਬਾਈ ਦਾ ਨਾਂ ਬਹੁਤ ਵੱਡਾ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਪਿੰਡ ਦਾ ਨਾਂ ਗਾ ਜਿਹੜਾ ਉਹ ਇਹ ਪਸ਼ੂਆਂ ਕਰਕੇ ਜਾਣਿਆ ਜਾਂਦਾ। ਆਜੋ ਹੁਣ ਤੁਹਾਨੂੰ ਉਹ ਬਾਈ ਨਾਲ ਮਿਲਾਉਂਦੇ ਹਾਂ, ਬਾਈ Bagh Malik, ਪਿੰਡ ਕੁਤਬਾ। ਆਜੋ ਕਰਦੇ ਹਾਂ ਗੱਲਬਾਤ ਸਾਰੀ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਵੱਧ ਤੋਂ ਵੱਧ ਕਰਿਓ। ਸਤਿ ਸ੍ਰੀ ਅਕਾਲ ਬਾਈ Bagh Malik.
ਸਤਿ ਸ਼੍ਰੀ ਅਕਾਲ ਬਾਈ।
ਤੇ ਬਈ ਮਾਲ ਪਸ਼ੂ ਸੈੱਟ ਆਪਣਾ?
ਹਾਂ ਜੀ ਹਾਂ, ਤੰਦਰੁਸਤੀ ਹੈ ਬਿਲਕੁਲ, ਕਿਰਪਾ ਮਾਲਕ ਦੀ।
ਹੁਣ ਬੱਕਰੀਆਂ ਦਾ ਸੂਆ ਪੈ ਗਿਆ, ਬੱਚੇ ਬੁੱਚੇ ਜਮਾਂ ਸੈੱਟ ਸੀ ਬਈ?
ਹਾਂ ਜੀ ਹਾਂ, ਸਭ ਤੰਦਰੁਸਤੀ ਐਨ ਠੀਕ ਠਾਕ ਆ।
ਠੀਕ ਹੈ।
ਅਤੇ ਬੱਚੇ ਤਾਂ ਵਿਕ ਵੀ ਗਏ, 70-80% ਬੱਚੇ ਸੇਲ ਕਰਤੇ।
ਅੱਛਾ, ਸੇਲ ਕਰਤੇ।
ਹਾਂ ਜੀ।
ਕਿੰਨੇ ਬੱਚੇ ਐਤਕੀਂ ਆਏ ਸੀ ਬਈ ਆਹ ਸੀਜ਼ਨ ਦੇ ਵਿੱਚ ਆਪਣੇ ਲਵੇ ਬੱਕਰੀਆਂ ਦੇ?
ਸਣੇ ਪੱਠਾਂ ਪੁੱਠਾਂ ਬੱਕਰੇ ਬੁੱਕਰੇ ਮਿਲਾ ਕੇ ਕੋਈ ਲਗਭਗ ਸੀਗੇ 100 ਕੁ ਬੱਚਾ।
100 ਕੁ ਬੱਚਾ ਸੀ।
ਹਾਂ ਜੀ।
ਕਿੰਨੀਆਂ ਬੱਕਰੀਆਂ ਨੇ ਬਈ ਆਪਣੇ ਲਵੇ?
ਸਾਰੀਆਂ ਹੈਗੀਆਂ ਨੇ ਤਕਰੀਬਨ, ਇਹ ਬੜੀਆਂ ਛੋਟੀਆਂ ਮਿਲਾ ਮਲੂ ਕੇ ਜੇ ਬੱਕਰੇ ਵੀ ਵਿੱਚ ਪਾ ਲਈਏ ਤਾਂ 60 ਕੁ ਨਗ ਨੇ ਸਾਰੇ, 60-62 ਕੁ ਨਗ ਨੇ।
60 ਕੁ ਨਗ ਨੇ ਸਾਰੇ। ਠੀਕ ਹੈ।
ਹਾਂ ਜੀ।
ਤੇ ਬਈ ਆਪਾਂ ਇਹ ਜਿਹੜੀ ਸ਼ੁਰੂਆਤ ਆ ਵੀਡੀਓ ਦੀ, ਆਪਾਂ ਇਹੀ ਗੱਲ ਤੋਂ ਕਰਦੇ ਹਾਂ ਵੀ ਜਿਵੇਂ ਹੁਣ ਹਨਾ ਮੂਹਰੇ ਆ ਗਈ ਗਰਮੀ ਦੀ ਰੁੱਤ ਹਨਾ, ਗਰਮੀ ਸਟਾਰਟ ਹੀ ਆ, ਮੰਨ ਕੇ ਚੱਲੋ।
ਹੂੰ ਹੂੰ ਹਾਂਜੀ
ਊਂ ਤਾਂ ਪੰਜਾਬ ਦੀਆਂ ਤੁਸੀਂ ਦੱਸਿਆ ਵੀ 6 ਰੁੱਤਾਂ ਹੁੰਦੀਆਂ ਨੇ ਨਾ, ਪਰ ਆਪਾਂ ਗਰਮੀ ਦੇ ਅਕੋਰਡਿੰਗ ਹੀ ਚੱਲਦੇ ਹਾਂ ਵੀ ਹੁਣ ਮੂਹਰੇ ਗਰਮੀ ਆ ਰਹੀ ਆ, ਤਾਂ ਇਹਦੀ ਸਾਂਭ ਸੰਭਾਲ ਬਾਰੇ ਬਈ ਦੱਸ ਦਿਓ ਵੀ ਹੁਣ ਤੋਂ ਲੋਕ ਕੀ ਪਾਉਣ ਲੱਗਣ ਬੱਕਰੀਆਂ ਨੂੰ, ਕੀ ਇਹਦੀ ਸਾਂਭ ਸੰਭਾਲ ਆ, ਇਹਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਹਾਂਜੀ ਹਾਂਜੀ। ਹੂੰ ਹੂੰ ਦੇਖੋ, ਜਿਹੜੇ ਤਾਂ ਬਾਹਰ ਚਾਰਨ ਵਾਲੇ ਪਾਲੀ ਨੇ, ਉਹਨਾਂ ਤੋਂ ਲਗਭਗ ਪਤਾ ਹੀ ਆ ਸਾਰਿਆਂ ਨੂੰ ਵੀ ਹੁਣ ਕੀ ਪੈਂਦਾ ਅਤੇ ਕੀ ਪੈਣਾ ਚਾਹੀਦਾ।
ਹੂੰ ਹੂੰ
ਸਟੋਲ ਫੀਡਿੰਗ ਵਾਲਿਆਂ ਨੂੰ ਵੀ ਉਹੀ ਆ ਵੀ ਹੁਣ ਜਿਵੇਂ ਸੀਜ਼ਨਲ ਹਰੇ ਨੇ, ਹਰੇ ਚਾਰੇ ਨੇ ਜ਼ਿਆਦਾਤਰ ਪਾਓ।
ਹੂੰ ਹੂੰ।
ਮੌਸਮ ਹੁਣ ਜਿਹੜੀ ਆਹ ਰੁੱਤ ਹੈ, ਇਹ ਬਸੰਤ ਰੁੱਤ ਹੈ। ਉਹ ਕਹਿੰਦੇ ਨੇ ਵੀ ਆਇਆ ਬਸੰਤ ਪਾਲਾ ਉਡੰਤਰ।
ਬਸੰਤ। ਹੂੰ ਹੂੰ ਹੂੰ
ਮੌਸਮ ਇੱਕਦਮ ਬਦਲਦਾ, ਇੱਥੇ ਆ ਕੇ ਪਸ਼ੂ ਨੂੰ ਥੋੜ੍ਹੀ ਬਹੁਤੀ ਸਮੱਸਿਆ ਵੀ ਆਉਂਦੀ ਹੈ।
ਹੂੰ
ਜਿਵੇਂ ਆਹ ਸੀਂਢੀ ਜਿਹੀ ਨਹੀਂ ਹੋ ਜਾਂਦੀ, ਜਿਹਨੂੰ ਨਮੋਨੀਆ ਕਹਿ ਦਿੰਦੇ ਨੇ, ਬੁਖਾਰ ਵੀ ਹੁੰਦਾ ਹੈ, ਸੂਆ ਪਿਆ ਹੁੰਦਾ ਤਾਜ਼ਾ, ਪਸ਼ੂ ਥੋੜ੍ਹੇ ਜਿਹੇ ਟੁੱਟ ਵੀ ਜਾਂਦੇ ਨੇ।
ਹੂੰ। ਅੱਛਾ।
ਜਿਵੇਂ ਹੁਣ ਸਾਡੀਆਂ ਬੱਕਰੀਆਂ ਨੇ ਤਿੰਨ ਤਿੰਨ ਚਾਰ ਚਾਰ, ਇੱਕ ਵਿੱਚ ਪੰਜ ਵੀ ਦਿੱਤੇ ਨੇ ਬੱਚੇ ਬੱਕਰੀਆਂ ਨੇ, ਟੁੱਟ ਵੀ ਜਾਂਦੀਆਂ ਨੇ ਬੱਕਰੀਆਂ।
ਠੀਕ ਹੈ। ਹੂੰ
ਅਤੇ ਇਹ ਹੁਣ ਬਸੰਤ ਦੀ ਰੁੱਤ ਹੈ, ਗਾਹਾਂ ਬਹਾਰ ਆਉਣ ਵਾਲੀ ਆ। ਅਜੇ ਉਹ ਗਰਮੀ ਵਾਲਾ ਤਾਂ ਇਹ ਦੂਰ ਹੈ, ਜਿਹੜੀ ਇਹ ਬਹਾਰ ਆਉਣੀ ਆ ਵਿਸਾਖ ਜੇਠ, ਇਹ ਤਾਂ ਇਹਨਾਂ ਨੂੰ ਲੱਗਣੀ ਹੈ ਰੁੱਤ ਤਾਂ, ਇਹਦੇ ਵਿੱਚ ਤਾਂ ਇਹ ਤਕੜੀਆਂ ਹੋਣੀਆਂ ਨੇ।
ਹੂੰ। ਅੱਛਾ, ਦੂਰ ਆਓ ਤਾਂ। ਹੂੰ। ਅੱਛਾ, ਤਕੜੀਆਂ ਹੋਣੀਆਂ ਨੇ।
ਹਾਂ, ਉਹ ਗਰਮੀ ਜਾ ਕੇ ਫਿਰ ਅੱਧੇ ਹਾੜ ਤੋਂ ਬਾਅਦ ਜਿਹੜੀ ਭੈੜੀ ਜਿਹੀ ਗਰਮੀ ਵੱਟ ਵਾਲੀ ਹੁੰਦੀ ਹੈ, ਜਦੋਂ ਝੋਨਾ ਝਾਨਾ ਲੱਗਣ ਲੱਗ ਜਾਂਦਾ, ਉਹ ਗਰਮੀ ਦੀ ਰੁੱਤ ਫੇਰ ਆਉਣੀ ਹੈ।
ਠੀਕ ਹੈ। ਹਾਂ ਹਾਂ ਹਾਂ।
ਹੁਣ ਬਸੰਤ ਹੈ, ਫਿਰ ਬਹਾਰ ਹੈ, ਫਿਰ ਗਰਮੀ ਹੈ, ਫਿਰ ਬਰਸਾਤ ਹੈ। ਬਰਸਾਤ ਦੀ ਰੁੱਤ ਵੀ ਇਹਨਾਂ ਵਾਸਤੇ ਮਾੜੀ ਹੈ।
ਮਾੜੀ ਆ।
ਉਸ ਤੋਂ ਬਾਅਦ ਪੱਤਝੜ ਹੋ ਜੂ, ਫਿਰ ਸਰਦੀ ਆ ਜੂ। ਇਹ ਛੇ ਰੁੱਤਾਂ ਨੇ।
ਛੇ ਰੁੱਤਾਂ ਨੇ।
ਹਾਂਜੀ।
ਤੇ ਜਿਹੜੀ ਸਾਂਭ ਸੰਭਾਲ ਦੀ ਗੱਲ ਕੀਤੀ ਸੀ ਬਾਈ, ਉਹਦੇ ਬਾਰੇ ਦੱਸੋ ਵੀ ਇਹਨਾਂ ਨੂੰ ਹੁਣ ਕੀ ਕਰਨ, ਕੀ ਪਾਉਣ ਹਨਾ ਖੁਰਾਕ ਦੇ ਵਿੱਚ।
ਹੁਣ ਜਿਹੜੇ ਬਾਹਰ ਚਾਰਨ ਵਾਲੇ ਨੇ, ਉਹ ਤਾਂ ਵੱਧ ਤੋਂ ਵੱਧ ਹਰੇ ਬਾਈ 'ਤੇ ਜ਼ੋਰ ਦਿਓ, ਠੀਕ ਹੈ ਨਾ, ਵਧੀਆ ਧਰਤੀ ਫੁੱਟੀ ਹੈ, ਮੀਂਹ ਮੂੰਹ ਪੈਣੇ।
ਹੂੰ ਹੂੰ ਹੂੰ।
ਅਤੇ ਬਾਕੀ ਜਿਹੜੇ ਸਟੋਲ ਫੀਡਿੰਗ ਵਾਲੇ ਨੇ, ਉਹ ਵੀ ਤਕਰੀਬਨ ਹੁਣ ਹਰੇ ਬਰਸੀਨ ਵਗੈਰਾ, ਲੂਸਣ ਵਗੈਰਾ ਸਭ ਪੱਕੇ ਹੋਏ ਨੇ।
ਇਹ ਪਾਓ।
ਹਾਂ, ਕੋਈ ਰਾਈ ਘਾਹ ਬੀਜੀ ਬੈਠਾ, ਕੋਈ ਲੂਸਣ ਬਰਸੀਨ, ਸਭ ਇਹਨਾਂ ਚੀਜ਼ਾਂ 'ਤੇ ਜ਼ੋਰ ਦਿਓ। ਨੀਰੇ ਜਿਹੜੇ ਨੀਰੇ ਚਾਰੇ ਨੇ, ਖਾਸ ਕਰਕੇ ਗੁਆਰੀ ਦਾ ਨੀਰਾ ਹੁਣ ਬੰਦ ਕਰ ਦਿਓ।
ਹੂੰ। ਬੰਦ ਕਰ ਦਿਓ ਨਾ।
ਹਾਂ, ਮੱਕੀ ਦਾ ਚਾਰ ਪਾ ਲਓ, ਮੂੰਗਫਲੀ ਦਾ ਨੀਰਾ ਪਾ ਲਓ, ਮੂੰਗੀਆਂ ਦੇ ਨੀਰੇ ਗਾਂਹ ਜਾ ਕੇ ਆਉਣਗੇ ਫਰੈਸ਼ ਨੇ, ਜਾਂ ਕਿਸੇ ਕੋਲੇ ਪੁਰਾਣੇ ਪਏ ਨੇ ਪਾਈ ਜਾਂਦਾ ਬੰਦਾ, ਕੋਈ ਪਿਛਲੇ ਸਾਲ ਦਾ ਬਚਿਆ ਬੁਚਿਆ ਹੁੰਦਾ।
ਹੂੰ। ਠੀਕ ਹੈ। ਹੂੰ ਹੂੰ।
ਗੁਆਰੀ ਦਾ ਨੀਰਾ ਹੁਣ ਬੰਦ ਹੈ, ਜਿਹੜੀ ਤਾਕਤ ਹੈ ਉਹ ਕਮਜ਼ੋਰ ਪੈਂਦੀ ਹੈ।
ਅੱਛਾ।
ਹਰੇ ਬਾਈ ਦੇ ਨਾਲ ਗੁਆਰੀ ਦਾ ਨੀਰਾ ਮੈਚ ਨਹੀਂ ਕਰਦਾ। ਜਿਹੜੀ ਆ ਪੱਕ ਗਈ ਹਰੇ ਬਾਈ, ਜਦੋਂ ਕੱਚੀ ਹਰੀ ਬਾਈ ਸੀਗੀ, ਮੰਨ ਲਾ ਜਦੋਂ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ, ਜਦੋਂ ਮੰਨ ਲਾ ਬਰਸੀਨ ਦੀਆਂ ਪਹਿਲੀਆਂ ਵਾਢਾਂ ਸੀਗੀਆਂ, ਜੇ ਕਿਸੇ ਦੇ ਜਮੀ ਦਾ ਵੀ ਵਿੱਚ ਸੀਗਾ, ਤੇ ਉਦੋਂ ਗੁਆਰੀ ਚੱਲਦੀ ਸੀ।
ਹੂੰ ਹੂੰ।
ਹੁਣ ਪੱਕੇ ਹੋਏ ਹਰਿਆਂ ਦੇ ਨਾਲ ਗੁਆਰੀ ਕਰਕੇ ਇਹਨਾਂ ਦੇ ਹਵਾ ਭਰਨ ਲੱਗ ਜਾਂਦੀ ਆ, ਪਾਚਨ ਸ਼ਕਤੀ ਕਮਜ਼ੋਰ ਪੈ ਜਾਂਦੀ ਆ, ਗੈਸ ਬਣਨ ਲੱਗ ਜਾਂਦੀ ਆ।
ਠੀਕ ਹੈ। ਗੈਸ ਬਣਨ ਲੱਗ ਜਾਂਦੀ।
ਹਾਂ, ਹੁਣ ਗੁਆਰੀ ਦਾ ਨੀਰਾ ਆਹ ਰੁੱਤ ਦੇ ਵਿੱਚ ਬਿਲਕੁਲ ਜ਼ਹਿਰ ਹੈ ਇਹਨਾਂ ਵਾਸਤੇ।
ਠੀਕ ਆ। ਤੇ ਜਿਵੇਂ ਬਾਈ ਹੁਣ ਇਹਨਾਂ ਦਾ ਸੂਆ ਪੈ ਗਿਆ ਨਾ, ਸਾਰਿਆਂ ਨੇ ਬੱਚੇ ਦੇਤੇ ਬੱਕਰੀਆਂ ਨੇ, ਹੁਣ ਇਹਨਾਂ ਨੂੰ ਕ੍ਰੋਸ ਤੁਸੀਂ ਕਦੋਂ ਕਰਾਵੋਗੇ? ਕੀ ਸਹੀ ਸਮਾਂ ਹੁੰਦਾ ਇਦੋਂ ਬਾਅਦ ਬੱਕਰੀਆਂ ਕ੍ਰੋਸ ਕਰਾਉਣ ਦਾ?
ਜਿਹੜੀਆਂ ਬੱਕਰੀਆਂ ਸਾਡੀਆਂ ਹੁਣ ਸੂਈਆਂ ਨੇ, ਮੰਨ ਲਾ ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ, 1.75 ਮਹੀਨੇ ਪਹਿਲਾਂ, ਇਹ ਤਾਂ ਬੱਕਰੀਆਂ ਅਸੀਂ ਜਾ ਕੇ ਫਿਰ ਦੁਬਾਰੇ ਪੱਤ ਝੜ ਦੇ ਵਿੱਚ ਉਹ ਰੁੱਤ ਜਿਹੜੀ ਮੰਨ ਲਾ ਵੀ ਭਾਦੋਂ ਦਾ ਐਂਡ ਤੇ ਅੱਸੂ ਦੀ ਸਟਾਰਟ, ਉਦੋਂ ਲਵਾਵਾਂਗੇ ਬੱਕਰੀਆਂ।
ਹੂੰ ਹੂੰ ਠੀਕ ਹੈ।
ਤੇ ਜਿਹੜੀਆਂ ਬੱਕਰੀਆਂ ਸਾਡੀਆਂ ਅੱਸੂ ਕੱਤੇ ਦੀਆਂ ਮਤਲਬ ਸੂਈਆਂ ਹੋਈਆਂ ਨੇ, ਉਹ ਬੱਕਰੀਆਂ ਨੂੰ ਹੁਣ ਅਸੀਂ ਮੂਹਰੇ ਬਹਾਰ ਦੇ ਵਿੱਚ ਬੋਲਣਗੀਆਂ, ਆਪਦੇ ਆਪ ਹੀ ਬੋਲਣਗੀਆਂ।
ਹੂੰ
ਬਹਾਰ ਦੀ ਰੁੱਤ ਹੀ ਬਹਾਰ ਦੀ ਰੁੱਤ ਹੈ।
ਠੀਕ ਹੈ।
ਆ ਹੁਣ ਬਸੰਤ ਹੈ, ਫਿਰ ਬਹਾਰ ਸ਼ੁਰੂ ਹੋ ਜਾਣੀ ਹੈ, ਜਦੋਂ ਦਰਖਤ ਸਾਰੇ ਫੁੱਟ ਜਾਂਦੇ ਨੇ, ਪੱਕੀ ਫਸਲ ਆਪਣੀ ਵੱਢੀ ਜਾਣੀ ਹੈ।
ਹੂੰ ਹੂੰ
ਫਿਰ ਇਹ ਬਹਾਰ ਦੀ ਰੁੱਤ ਦੇ ਵਿੱਚ ਆਪਣੇ ਆਪ ਹੀਟ 'ਤੇ ਆਉਣ ਲੱਗ ਜਾਂਦੀਆਂ ਨੇ। ਕੁਦਰਤੀ ਵਾਤਾਵਰਨ ਦੀ ਉਹ ਦੇਣ ਹੁੰਦੀ ਹੈ ਸਾਰੀ, ਉਹ ਬੰਦੇ ਦੇ ਨਹੀਂ ਕਰਨ ਦਾ ਹੁੰਦਾ, ਉਹ ਕੁਦਰਤੀ ਗੱਲ ਆ ਸਾਰੀ।
ਠੀਕ ਹੈ। ਠੀਕ ਹੈ।
ਉਦੋਂ ਫਿਰ ਸਾਰੀਆਂ ਆਪਾਂ ਵਿਸਾਖੀ ਤੋਂ ਬਾਅਦ ਬਹਾਰ ਹੈ, ਉਦੋਂ ਫਿਰ ਇਸ ਹੀਟ ਉਦੋਂ ਕ੍ਰੋਸ ਕਰਾਓ।
ਹੂੰ। ਉਦੋਂ ਕ੍ਰੋਸ ਤੁਸੀਂ ਵੀ ਕਰਾਉਂਦੇ ਤੇ ਬਾਈ ਵੀ ਕਰਾ ਸਕਦੇ ਜਿਹੜੇ ਰੱਖਦੇ ਨਾ ਬੱਕਰੀਆਂ।
ਹਾਂ, ਉਹ ਅੱਸੂ ਜਾਂ ਮਤਲਬ ਕਿ ਹੁਣ ਨਹੀਂ ਕਰਾਉਣੀਆਂ, ਹੁਣ ਦੀਆਂ ਕ੍ਰੋਸ ਹੋਈਆਂ ਵੀਆਂ ਜਾ ਕੇ ਸੂਣਗੀਆਂ ਭਾਦੋਂ 'ਚ, ਜਾਂ ਜਿਹਨੇ 10 ਦਿਨ ਪਹਿਲਾਂ ਕਰਾਈਆਂ ਸਾਉਣ ਭਾਦੋਂ ਸੂਣਗੀਆਂ, ਉਹ ਮੌਸਮ ਬਿਲਕੁਲ ਬੇਕਾਰ ਹੈ।
ਹੁਣ ਨਹੀਂ ਕਰਾਉਣੀਆਂ ਭਾਦੋਂ 'ਚ, ਗਰਮੀ 'ਚ।
ਉਸ ਟਾਈਮ ਬੱਚੇ ਵੀ ਸੇਫ ਨਹੀਂ ਅਤੇ ਬੱਕਰੀ ਦਾ ਵੀ ਉਦੋਂ ਦੁੱਧ ਦਾ ਲੱਸੀ ਬਣਨ ਵਾਲਾ ਕੰਮ ਹੀ ਹੁੰਦਾ।
ਹੂੰ
ਅਤੇ ਜਿਹੜੀਆਂ ਵਿਸਾਖੀ ਤੋਂ ਬਾਅਦ ਸੂਣ ਮਤਲਬ ਲੱਗਣਗੀਆਂ, ਹੁਣ ਵਿਸਾਖੀ ਤੋਂ ਬਾਅਦ ਜਾ ਕੇ, ਵਿਸਾਖੀ ਤੋਂ ਚਾਹੇ ਦੂਜੇ ਦਿਨ ਲਵਾ ਦਿਓ, ਯਾਨੀ ਵਿਸਾਖੀ ਦਾ ਟਾਰਗੇਟ ਰੱਖੋ, ਉਦੋਂ ਬਹਾਰ ਦੀ ਰੁੱਤ ਦੇ ਵਿੱਚ ਲੱਗਣਗੀਆਂ ਜਾ ਕੇ, ਆਪਣੇ ਆਪ ਲੱਗਣਗੀਆਂ ਵੀ ਸਹੀ ਅਤੇ ਰਹਿਣਗੀਆਂ ਵੀ ਸਹੀ।
ਹੂੰ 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 ਠੀਕ ਹੈ।
ਇਹ ਨਹੀਂ ਹੈ ਵੀ ਵਾਰ-ਵਾਰ ਹੀਟ 'ਤੇ ਆਉਣਗੀਆਂ, ਫਿਰ ਉਹ ਅੱਸੂ ਕੱਤੇ ਸੂਣਗੀਆਂ, ਉਹ ਚੰਗੀ ਰੁੱਤ ਹੁੰਦੀ ਹੈ।
ਚੰਗੀ ਰੁੱਤ ਹੁੰਦੀ ਹੈ ਨਾ ਉਹ।
ਹਾਂਜੀ।
ਤੇ ਬਾਈ ਬਾਕੀ ਜਦੋਂ ਬੱਕਰੀ ਸੂੰਦੀ ਆ ਤਾਂ ਇੱਕ ਇਹ ਗੱਲ ਜ਼ਰੂਰ ਦੱਸੋ, ਕਿਉਂ ਕਈ ਵੀਰ ਇਹ ਗੱਲ ਕਰਦੇ ਵੀ ਹੋਣਗੇ ਤੇ ਗਲਤ ਕਰਦੇ ਹੋਣਗੇ ਜੇਰ ਵਾਲੀ ਗੱਲ, ਜਿਹੜੇ ਜੇਰ ਖਵਾਉਂਦੇ ਹੋਣਗੇ ਨਾ, ਇਹਦੇ ਬਾਰੇ ਮਾੜਾ ਜਿਹੀ ਜਾਣਕਾਰੀ ਦੇ ਦਿਓ ਤੁਸੀਂ।
ਹੂੰ ਹੂੰ
ਆਪਾਂ ਪਹਿਲਾਂ ਆਫ ਕੈਮਰਾ ਗੱਲ ਕਰਦੇ ਸੀ।
ਦੇਖੋ, ਇੱਕ ਤਾਂ ਤੁਹਾਨੂੰ ਮੈਂ ਇਹ ਦੱਸਦਾ ਵੀ ਜੇਰ ਪਸ਼ੂ ਨੂੰ ਖਵਾਈ ਜਾ ਸਕਦੀ ਹੈ।
ਹੂੰ ਹੂੰ
ਇਹ ਆਪਾਂ ਕੋਈ ਸੁਣੀ ਸੁਣਾਈ ਗੱਲ ਨਹੀਂ ਕਰਦੇ, ਅਸੀਂ ਆਪਦੇ ਹੱਥੀਂ ਕੀਤੇ ਹੋਏ ਤਜਰਬੇ ਨੇ, ਬਜ਼ੁਰਗਾਂ ਨੂੰ ਕਰਦੇ ਦੇਖਿਆ।
ਹੂੰ
ਜੇਰ ਖਵਾਈ ਜਾ ਸਕਦੀ ਹੈ, ਪਰ ਜੇਰ ਦਾ ਇੱਕ ਟਾਈਮ ਹੈ, ਹਰ ਚੀਜ਼ ਦਾ ਇੱਕ ਟਾਈਮ ਹੈ।
ਹੂੰ ਠੀਕ ਹੈ।
ਜਿਵੇਂ ਗੁਆਰੀ ਦੇ ਨੀਰੇ ਦਾ ਇੱਕ ਟਾਈਮ ਹੈ, ਜੇਰ ਦਾ ਵੀ ਉੱਥੇ ਇੱਕ ਲਿਮਟਿਡ ਟਾਈਮ ਹੁੰਦਾ ਗਾ। ਜੇਰ ਜਦੋਂ ਮੰਨ ਲਓ ਤੁਰ ਪਈ ਪਸ਼ੂ ਦੀ, ਤੁਸੀਂ ਨਿਗਾਹ ਰੱਖਣੀ ਹੈ, ਖੜ੍ਹੇ ਪਸ਼ੂ ਦੀ ਜੇਰ ਤੁਰ ਪੈਂਦੀ ਹੈ ਤੁਰੇ ਫਿਰਦੇ ਚਰਦੇ ਦੀ, ਤਾਂ ਉਹਨੂੰ ਜੇਰ ਨੂੰ ਤੁਸੀਂ ਡੰਡੇ 'ਤੇ ਲਪੇਟ ਲਓ, ਹੱਥ 'ਤੇ ਲਪੇਟ ਲਓ, ਜਾਂ ਮੰਨ ਲਓ ਆਹ ਡੰਡਾ ਹੀ ਲੈ ਲਿਆ ਤੁਸੀਂ, ਉਹਨੂੰ ਫੜ ਕੇ ਲਪੇਟ ਲਿਆ, ਇਸ ਤਰ੍ਹਾਂ ਲਪੇਟ ਕੇ ਉਹਨੂੰ ਮਾੜਾ ਮੋਟਾ ਇੱਧਰ ਉੱਧਰ ਨੂੰ ਹਿਲਾਓ, ਉੱਪਰ ਥੱਲੇ ਹਿਲਾਓ, ਉਹਨੂੰ ਜੇਰ ਜਦੋਂ ਤੁਰੀ ਹੋਈ ਆ ਉਹ ਆਪਣੇ ਆਪ ਹੀ ਆ ਜਾਣੀ ਹੈ।
ਹੂੰ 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 ਆਪਣੇ ਆਪ ਹੀ ਆ ਜਾਣੀ।
ਬਸ ਉਹਨੂੰ ਉਦੋਂ ਹੀ ਖਵਾ ਦੇਣਾ, ਠੰਡੀ ਨਹੀਂ ਹੋਣ ਦੇਣੀ ਉਹ ਕੋਸੀ ਕੋਸੀ ਹੈ।
ਅੱਛਾ ਠੀਕ ਆ। ਡੰਡੇ ਤੇ ਬਲੀਟੀ ਬਲੀਟੀ ਠੰਡੀ ਨਹੀਂ ਹੋਣ ਦੇਣੀ, ਥੱਲੇ ਲਿਪੜ ਨਹੀਂ ਦੇਣੀ ਹੈ।
ਹਾਂ, ਉਦੋਂ ਚੱਸ ਨਾਲ ਖਾ ਵੀ ਲਊ, ਠੰਡੀ ਹੋ ਗਈ ਪਸ਼ੂ ਨੇ ਖਾਣੀ ਵੀ ਨਹੀਂ, ਅਤੇ ਠੰਡੀ ਹੋਈ ਲੇਟ ਖਾਧੀ ਹੋਈ ਪਸ਼ੂ ਨੂੰ ਨੁਕਸਾਨ ਵੀ ਕਰੂਗੀ।
ਠੀਕ ਹੈ।
ਉਹ ਉਦੋਂ ਉਦੋਂ ਹੀ ਖਵਾਉਣੀ ਹੈ।
ਉਦੋਂ ਉਹਦੀ ਖਵਾਉਣੀ ਆ।
ਉਹ ਹਰ ਪਸ਼ੂ ਨੂੰ ਖਵਾਉਣ ਦੀ ਜ਼ਰੂਰਤ ਨਹੀਂ ਹੁੰਦੀ।
ਹੂੰ
ਜਿਹੜੇ ਪਸ਼ੂਆਂ ਦੀਆਂ ਅਲੱਗ-ਅਲੱਗ ਤੱਤਾਂ ਹੁੰਦੀਆਂ ਨੇ, ਇੱਕ ਪਸ਼ੂ ਉਹਨਾਂ ਦੇ ਜ਼ਿਆਦਾ ਬੱਚੇ ਦਿੰਦੇ ਨੇ, ਦੁੱਧ ਨੂੰ ਵੀ ਜ਼ਿਆਦਾ ਖੁਰਦੇ ਨੇ ਅਤੇ ਉਹ ਜਮਾਂ ਹੀ ਟੁੱਟ ਜਾਂਦੇ ਨੇ, ਉਹੋ ਜਿਹੇ ਪਸ਼ੂਆਂ ਨੂੰ ਜੇਰ ਖਵਾਈ ਜਾ ਸਕਦੀ ਆ।
ਹੂੰ ਹੂੰ ਉਹ ਹੈ ਇਹਨੂੰ ਖਵਾ।
ਜਿਹੜੇ ਪਸ਼ੂ ਟੁੱਟਦੇ ਹੀ ਨਹੀਂ, ਹੁਣ ਤੁਹਾਨੂੰ ਦੱਸਿਆ ਵੀ ਇੱਕ ਮੀਟ ਹੁੰਦਾ, ਇੱਕ ਬਰੀਡ ਹੁੰਦਾ।
ਹਾਂ,
ਮੀਟ ਨੂੰ ਤਾਂ ਜੇਰਾਂ ਖਵਾਉਣ ਦੀ ਲੋੜ ਨਹੀਂ, ਬਰੀਡਾਂ ਨੂੰ ਖਵਾਓ ਜਿਹੜੀਆਂ ਦੁੱਧ ਨੂੰ ਵੀ ਸਰਦੀਆਂ ਨੇ ਅਤੇ ਬੱਚੇ ਵੀ ਜ਼ਿਆਦਾ ਦਿੰਦੀਆਂ ਨੇ।
ਲੋੜ ਨਹੀਂ ਉਹਨੂੰ ਤਾਂ। ਜੇ ਹੁਣ ਕਿਸੇ ਬੱਕਰੀ ਨੇ ਇੱਕ ਬੱਚਾ ਦਿੱਤਾ, ਉਹ ਤਾਕੜੀ ਆ, ਆਪਾਂ ਉਹਨੂੰ ਜੇਰ ਖਵਾਤੀ, ਉਹ ਲੋੜ ਨਹੀਂ ਹੈ ਨਾ।
ਨਹੀਂ ਨਹੀਂ, ਉਹਨੂੰ ਲੋੜ ਹੀ ਨਹੀਂ। ਹਾਂ, ਉਹਨੂੰ ਲੋੜ ਹੀ ਨਹੀਂ।
ਠੀਕ ਹੈ। ਜਿਹੜੀ ਬੱਕਰੀ ਬਾਈ ਦੁੱਧ ਨੂੰ ਚੰਗੀ ਆ, ਟੁੱਟ ਜਾਂਦੀ ਆ, ਲਿੱਸੀ ਹੋ ਜਾਂਦੀ ਆ।
ਜਿਹੜੀ ਟੁੱਟ ਜਾਂਦੀ ਹੈ ਬੱਕਰੀ, ਹਰ ਵਾਰ ਸੂਏ ਟੁੱਟਦੀ ਹੈ, ਬਹਿੰਦੀ ਹੈ ਬੱਕਰੀ, ਲਾਸਟ ਵਾਲੇ 15 ਦਿਨਾਂ 'ਚ ਔਖੀ ਹੁੰਦੀ ਹੈ, ਜਾਂ ਕਈ ਵਾਰ ਮਹੀਨਾ ਪਹਿਲੇ ਪਸ਼ੂ ਔਖੇ ਹੋਣ ਲੱਗ ਜਾਂਦੇ ਨੇ।
ਹੂੰ ਹੂੰ
ਕੁਛ ਤਾਂ ਚਰਿਆਂ ਚੁਰਿਆਂ ਦੇ ਵਿੱਚ ਫਰਕ ਹੁੰਦਾ, ਬੰਦੇ ਦੀ ਜਾਣਕਾਰੀ ਦੀ ਕਮੀ ਹੁੰਦੀ ਹੈ, ਕੁਛ ਉਹ ਆਪਦੇ ਕਰਕੇ ਵੀ ਸਰੀਰ ਸਾਰਾ ਉਹਦਾ ਆਪਦੇ ਕੰਟਰੋਲ 'ਚ ਨਹੀਂ ਹੁੰਦਾ, ਉਹਦਾ ਨਰਵਸ ਸਿਸਟਮ ਉਹਦਾ ਆਪਦੇ ਕੰਟਰੋਲ 'ਚ ਹੀ ਨਹੀਂ, ਉਹਦੇ ਬੱਚਿਆਂ ਨੂੰ ਵੀ ਲੱਗੀ ਜਾਂਦਾ ਅਤੇ ਉਹ ਦੁੱਧ ਦੇਣ ਵੇਲੇ ਵੀ ਆਟੋਮੈਟਿਕ ਹੀ ਆਈ ਜਾਂਦਾ।
ਹੂੰ ਹੂੰ। ਠੀਕ ਹੈ।
ਉਹੋ ਜਿਹੇ ਪਸ਼ੂ ਨੂੰ ਜੇਰ ਖਵਾਈ ਜਾ ਸਕਦੀ ਹੈ।
ਉਹਨੂੰ ਖਵਾਉਣੀ ਚਾਹੀਦੀ ਆ।
ਹਾਂ
ਅਤੇ ਇਹ ਗੱਲ ਬਈ ਨੋਟ ਕਰਿਓ, ਜਿਹੜੇ ਭਰਾ ਖਵਾਉਂਦੇ ਵੀ ਹੋਣਗੇ ਤਾਂ ਤਰੀਕਾ ਆਪਦਾ ਬਦਲ ਲਿਓ, ਅਤੇ ਇਹ ਵੀ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਖਵਾਉਂਦੇ ਆ।
ਹਾਂ,
ਅਤੇ ਬਾਗ ਬਾਈ ਫਿਰ ਬੱਚੇ ਕਿੰਨੇ ਕਿੰਨੇ ਰੁਪਈਆਂ ਦੇ ਸੇਲ ਕਰਤੇ?
ਬਸ ਆਪਾਂ ਸਾਰੇ ਬੱਕਰੀ ਵਾਲੇ ਜਿਹੜੇ ਬੱਚੇ ਲੈ ਕੇ ਆਏ ਨੇ, ਆਪਾਂ ਐਵਰੇਜ ਰੇਟ ਰੱਖਿਆ ਸੀਗਾ, ਸਾਰਿਆਂ ਨੂੰ ਦੱਸਤਾ ਸੀ।
ਹੂੰ। ਅੱਛਾ।
ਜ਼ਰੂਰੀ ਨਹੀਂ ਵੀ ਆਪਾਂ ਉਸੇ ਰੇਟ ਹੀ ਵੇਚਣੇ।
ਹੂੰ।
ਅਤੇ ਮੈਨੂੰ ਲੱਗਦਾ ਹੋਊ 8-10 ਬੱਚੇ ਤਾਂ ਅਸੀਂ ਵੈਸੇ ਵੀ ਵੰਡਤੇ।
ਠੀਕ ਆ। ਅਤੇ ਬਾਈ ਊਂ ਇਹ ਪਹਿਲਾਂ ਤੁਹਾਡੇ ਲਈ ਬੁੱਕ ਸੀ ਬੱਚੇ ਕਿ ਜਾਂ ਕੀ ਗੱਲਬਾਤ ਸੀ?
ਨਹੀਂ, ਮੈਂ ਬੁਕਿੰਗ ਲੈਂਦਾ ਨਹੀਂ।
ਅੱਛਾ।
ਬੁਕਿੰਗ ਬਹੁਤ ਬੰਦੇ ਕਹਿ ਦਿੰਦੇ ਨੇ ਬਾਈ ਐਂ ਕਰਕੇ ਪਹਿਲਾਂ ਟੋਕਨ ਲੈ ਲੈ, ਇੱਕ ਟੋਕਨ ਇੱਕ ਅੱਜ ਦੇ ਸਮੇਂ ਦਾ ਇੱਕ।
ਹੂੰ। ਹਾਂ ਹਾਂ, ਮੈਂ ਕਈ ਬੰਦਿਆਂ ਤੋਂ ਸੁਣਿਆ ਗੱਲ ਵੀ ਜਿਹੜਾ ਬਾਗ ਬਾਈ ਆ ਵੀ ਉਹ ਪਹਿਲਾਂ ਬੱਚੇ ਬੁੱਕ ਕਰਦਾ, ਵੀ ਪਹਿਲਾਂ ਫੋਨ ਕਰਨਾ ਪੈਂਦਾ ਸੂਏ ਤੋਂ, ਵੀ ਪਹਿਲਾਂ ਬੱਕਰੀ ਕ੍ਰੋਸ ਹਜੇ ਹੋਈ ਨਹੀਂ ਹੁੰਦੀ, ਬਾਗ ਨੂੰ ਪਹਿਲਾਂ ਫੋਨ ਕਰਨਾ ਪੈਂਦਾ ਵੀ ਬਾਈ ਬੱਚਾ ਲੈਣਾ ਤੇਥੋਂ।
ਹਾਂ
ਇਹ ਗੱਲ ਕਿਵੇਂ ਆ ਬਾਈ, ਸੱਚ ਆ ਕਿ?
ਹਾਂ, ਉਹ ਚਲੋ ਆਪਾਂ ਜੇ ਮੈਂ ਵੀ ਕਿਸੇ ਮੰਨ ਲਾ ਕਿਸੇ ਤੋਂ ਚੀਜ਼ ਲੈਣੀ ਆ, ਮੈਂ ਵੀ ਅਗਲੇ ਨੂੰ ਪਹਿਲਾਂ ਪੁੱਛੂੰਗਾ ਹੀ ਨਾ।
ਅੱਛਾ, ਠੀਕ ਆ।
ਅਤੇ ਕਹਿੰਦੇ ਨੇ ਬੰਦੇ ਬਹੁਤ, ਪਰ ਉਹ ਬੁਕਿੰਗ ਵਾਲਾ ਮੈਂ ਹਿਸਾਬ ਕਿਤਾਬ ਜਿਹਾ ਨਹੀਂ ਰੱਖਦਾ ਵੀ ਮੈਨੂੰ ਐਡਵਾਂਸ ਦਿਓ, ਠੀਕ ਹੈ ਨਾ।
ਹੂੰ।
ਹਾਂ, ਜਿਹੜੇ ਬੁੱਕਲ ਦੇ ਆਪਦੇ ਜੇ ਬੰਦੇ ਨੇ ਉਹਨਾਂ ਤੋਂ ਲੈ ਵੀ ਲਏ ਨੇ, ਇਹੋ ਜਿਹੀ ਗੱਲ ਨਹੀਂ, ਕਦੇ ਲੋੜ ਪੈਣ 'ਤੇ। ਹੁਣ ਸਦਾ ਇਹ ਤਾਂ ਹੈ ਨਹੀਂ ਗਾ ਵੀ ਆਪਣੇ ਕੋਲੇ ਹੁਣ ਹੈ ਨਾ, ਉਹ ਜਿਹੇ ਬੰਦਿਆਂ ਤੋਂ ਮੰਗ ਵੀ ਲਈਦੇ ਨੇ ਆਪਦੇ ਯਾਰਾਂ ਮਿੱਤਰਾਂ ਤੋਂ ਵੀ ਦਈ ਇੰਨੇ ਕੁ ਫਲਾਨਾ ਕਰਨਾ।
ਹਾਂ।
ਕਿਉਂਕਿ ਮੈਂ ਤੁਹਾਨੂੰ ਦੱਸਦਾ, ਮੈਂ ਸਿਆਲਾਂ ਦੇ ਵਿੱਚ, ਪਿਛਲੇ ਸਿਆਲਾਂ ਦੇ ਵਿੱਚ ਜਦੋਂ ਸਾਡੀਆਂ ਆਹ 35-36 ਬੱਕਰੀਆਂ ਆਹ ਸੂਏ 'ਚ ਸੂਈਆਂ ਨੇ, ਅਤੇ ਕੱਤੇ ਵਾਲੀਆਂ ਨੂੰ ਛੱਡ ਕੇ ਜਾਂ ਪੱਠਾਂ ਪੁੱਠਾਂ ਛੱਡ ਕੇ ਜਿਹੜੀਆਂ ਹੁਣ ਗੱਭਣ ਨੇ ਜਾਂ ਸੂਣ ਵਾਲੀਆਂ ਨੇ, ਇਹਨਾਂ ਤੋਂ ਬਿਨਾਂ ਮੈਂ ਤਕਰੀਬਨ 80-85 ਕਿਲੋ ਦੇਸੀ ਘਿਓ ਬੱਕਰੀਆਂ ਨੂੰ ਸਿਆਲਾਂ ਸਿਆਲਾਂ 'ਚ 3 ਮਹੀਨਿਆਂ 'ਚ ਚਾਰਤਾ।
ਠੀਕ ਹੈ, ਠੀਕ ਹੈ। ਹੂੰ ਹੂੰ। ਠੀਕ ਹੈ।
ਅਤੇ ਉਹਦੇ ਵੀ ਤਰੀਕੇ ਨੇ ਚਾਰਨ ਦੇ, ਜਾਣੀ ਆਪਾਂ ਤਾਂ ਇਹ ਲਾਉਂਦੇ ਹਾਂ ਜ਼ੋਰ ਦੱਬ ਕੇ ਵੀ ਲਾ ਲਓ ਤੁਸੀਂ ਵੀ 70-80 ਕਿਲੋ ਘਿਓ ਕਿੰਨਾ ਬਣਦਾ, ਠੀਕ ਹੈ ਨਾ।
ਹੂੰ। ਠੀਕ ਹੈ।
ਅਤੇ ਉਹ ਚਾਰਿਆ।
ਉਹ ਚਾਰੇ।
ਹੁਣ ਜਿਹੜੇ ਵੀਰ ਹੁਣ ਤੇਲ ਦੇਣਾ ਚਾਹੁੰਦੇ ਨੇ, ਆਹ ਤੇਲ ਦੀ ਰੁੱਤ ਹੈ ਹੁਣ, ਤੇਲ ਦੀ ਰੁੱਤ ਹੈ।
ਹਾਂ ਹਾਂ ਹਾਂ। ਅੱਛਾ, ਇਹ ਆਹ ਰੁੱਤ 'ਚ ਤੇਲ ਦੇ ਸਕਦੇ ਆ।
ਹੁਣ ਬੱਕਰੀਆਂ ਦਾ ਤਾਜ਼ਾ ਸੂਆ ਪਿਆ ਵਾ ਜਿਨ੍ਹਾਂ ਦਾ, ਜਾਂ ਜਿਹੜੀਆਂ ਕੱਤੇ ਦੀਆਂ ਬੱਕਰੀਆਂ ਵੀ ਸੂਈਆਂ ਹੋਈਆਂ ਨੇ, ਸਾਨੂੰ ਤਾਂ ਹੁਣ ਪਤਾ ਗਾ ਜਿਹੜੇ ਸਾਡੇ ਪੁਰਾਣੇ ਪਾਲੀ ਆ, ਮੈਂ ਇਕੱਲਾ ਨਹੀਂ, ਸਾਰੇ ਪਾਲੀ ਜਾਣਦੇ ਨੇ ਵੀ ਜਿਹੜੀ ਅੱਸੂ 'ਚ ਬੱਕਰੀ ਸੂਈ ਸੀ ਉਹ ਆ ਫੱਗਣ ਜੇ 'ਚ ਆ ਕੇ ਸੱਜਰ ਨਹੀਂ ਬਣਦੀ, ਘੱਟ ਬਣਦੀ ਹੈ, ਕਿਉਂਕਿ ਉਹ ਅੱਸੂ ਕੱਤਾ ਮੱਘਰ 3 ਮਹੀਨੇ ਦੁੱਧ ਦਾ ਜ਼ੋਰ ਮਾਰ ਜਾਂਦੀ ਹੈ।
ਹੂੰ ਹੂੰ। ਘੱਟ ਬਣਦੀ ਆ। ਹੂੰ
ਉਦੋਂ ਮੇਮਣੇ ਚੁੰਘਦੇ ਰਹਿ ਜਾਂਦੇ ਆ, ਮੂਹਰੇ ਪੋਹ ਮਾਘ ਆ ਜਾਂਦਾ, ਬੱਕਰੀ ਦੁੱਧ ਨਹੀਂ ਚੱਲਦੀ, ਚਾਰੇ ਬਦਲੇ ਜਾਂਦੇ ਆ।
ਹੂੰ।
ਅਤੇ ਜਿਹੜੀ ਬੱਕਰੀ ਕੱਤੇ ਦੇ ਐਂਡ 'ਚ ਸੂਈ ਸੀ ਜਾਂ ਮੱਘਰ ਚੜ੍ਹਦੇ ਸੂਈ ਸੀ, ਉਹ ਫੱਗਣ ਚੇਤ ਦੀ ਆ ਰੁੱਤ ਆਉਣੇ ਸੱਜਰ ਹੋ ਜਾਂਦੀ ਹੈ ਦੁਬਾਰਾ।
ਠੀਕ ਹੈ।
ਮਤਲਬ ਉਦੋਂ ਨਹੀਂ ਸੱਜਰ ਹੁੰਦੀ, ਉਹ ਸੂਣ ਵੇਲੇ ਘੱਟ ਹੁੰਦਾ ਅਤੇ ਇਸ ਟਾਈਮ ਉਹਦਾ ਦੁੱਧ ਦੁਬਾਰਾ ਚੱਲ ਪੈਂਦਾ।
ਹੂੰ।
ਹੁਣ ਤੇਲ ਦੇਣ ਦੀ ਰੁੱਤ ਹੈ, ਘਿਓ ਵੀ ਦੇ ਸਕਦੇ ਹੋ, ਤੇਲ ਦਿੱਤਾ ਜਾ ਸਕਦਾ, ਤੇਲਾਂ ਦਾ ਤੇਲ ਦੇ ਲਓ, ਸਰ੍ਹੋਂ ਦਾ ਤੇਲ ਰਲ ਕੇ ਰਲਮਾ ਦੇ ਲਓ।
ਹੂੰ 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 ਹੂੰ।
ਕੱਲਾ ਸਰ੍ਹੋਂ ਦਾ ਤੇਲ ਦੇਣ ਦਾ ਜੇ ਟਾਈਮ ਨਹੀਂ, ਰਲਮਾ ਤੇਲ ਦੇਈ ਜਾਓ, ਅੱਧੋ ਅੱਧ ਮਿਕਸ ਕਰਕੇ ਦੇਈ ਜਾਓ।
ਠੀਕ ਹੈ।
ਇਹ ਹੁਣ ਆਹ ਮਤਲਬ ਫੱਗਣ ਲੰਘ ਗਿਆ, ਅੱਜ ਤੱਕ ਪਹਿਲਾਂ ਤਾਂ ਸ਼ੁਰੂ ਕਰਿਆ ਹੋਇਆ ਚੇਤ, ਜਦੋਂ ਮੰਨ ਕੇ ਚਲੋ ਵੀ ਕਣਕਾਂ ਰੰਗ ਵੱਡਾ ਕੇ ਵਾਢੀ ਜੀ ਪੈ ਗਈ, ਗਰਦਾਂ ਦੀ ਰੁੱਤ ਆਜੂ ਉੱਥੇ, ਉਦੋਂ ਤੱਕ ਤੁਸੀਂ ਤੇਲ ਦਾ ਜ਼ੋਰ ਰੱਖੋ।
ਹਾਂ। ਅੱਛਾ। ਹੂੰ।
ਹੁਣ
ਠੀਕ ਹੈ। ਇਹ ਤੇਲ ਕਿਵੇਂ ਦੇਣਾ ਬਾਈ, ਕਿਹੜੇ ਟਾਈਮ ਦੇਣਾ?
ਸ਼ਾਮ ਨੂੰ ਦੇਣਾ, ਸਾਰੇ ਚਰੇ ਚੁਰੇ ਖਾਣ ਪੀਣ ਨਿਬੜ ਗਿਆ ਬੱਕਰੀਆਂ ਦਾ, ਐਂਡ ਦੇ ਵਿੱਚ ਵੀ ਪਾਣੀ ਨਾ ਪੀਵੇ, ਤਰੇਲ ਤਰੂਲ ਉੱਪਰ ਪਈ ਜੋ ਪਸ਼ੂਆਂ ਦੇ ਕੋਈ ਚੱਕਰ ਨਹੀਂ, ਤਰੇਲ ਤਰੂਲ ਦਾ ਕੋਈ ਵਹਿਮ ਨਹੀਂ ਹੁੰਦਾ, ਪਾਣੀ ਨਹੀਂ ਪੀਣਾ ਚਾਹੀਦਾ।
ਠੀਕ ਹੈ। ਠੀਕ ਹੈ। ਪਾਣੀ ਨਾ ਪੀਵੇ। ਠੀਕ ਆ, ਪਾਣੀ ਨਾ ਪੀਵੇ ਬਸ ਤੇਲ ਦੇਣ ਤੋਂ ਬਾਅਦ।
ਉਸ ਤੋਂ ਬਾਅਦ ਉਹਨਾਂ ਖੰਘ ਜੀ ਹੋ ਜਾਂਦੀ ਆ, ਫਿਰ ਐ ਨਾ ਉਸ ਤੋਂ ਬਾਅਦ ਫਿਰ ਉਹ ਖੰਘ ਹਟਾਉਣ ਦੀ ਖਾਤਰ ਟਰੀਟਮੈਂਟ ਚੱਕਣੇ ਪੈਣਗੇ, ਟੀਕੇ ਲੈਣੇ ਪੈਣਗੇ, ਬੱਕਰੀ ਫਿਰ ਉਸ ਚੀਜ਼ ਦਾ ਸਟ੍ਰੈਸ ਬਣ ਜਾਂਦੀ ਹੈ।
ਠੀਕ ਹੈ ਜੀ। ਹੂੰ। ਤੇ ਬਾਗ ਬਾਈ, ਕੁਛ ਮੇਮਣੇ ਤਾਂ ਤੁਸੀਂ ਦੱਸਿਆ ਵੀ ਵੇਚਤੇ, ਕੁਛ ਤੁਹਾਡੇ ਲਵੇ ਹੁਣ ਵੇਚਤੇ, ਕੁਛ ਹੈਗੇ ਬਾਈ ਤੁਹਾਡੇ ਲਵੇ ਹੁਣ?
70-80% ਬੱਚੇ ਵੇਚਤੇ, ਕੁਛ ਹੈਗੇ ਨੇ 8-10 ਕੁ ਬੱਚੇ ਅਜੇ ਹੈਗੇ ਨੇ।
ਅੱਛਾ, ਉਹ ਕਿਵੇਂ ਵੀ ਸੇਲ ਕਰਨੇ ਆ ਕਿ?
ਅਤੇ ਉਹ ਮੈਂ ਇੱਕ ਬਾਬਾ ਜੀ ਨੇ, ਇੱਕ ਤਾਂ ਉਹਨਾਂ ਕਰਕੇ ਮੈਂ ਰੋਕੀ ਬੈਠਾ, ਉਹਨਾਂ ਲੈਣੇ ਤਾਂ ਉਹਨਾਂ ਨੇ ਦੋ ਹੀ ਨੇ, ਅਤੇ ਉਹ ਮੈਨੂੰ 2-3 ਸਾਲ ਤੋਂ ਕਹਿ ਰਹੇ ਨੇ, ਸੁਰ ਸਿੰਘ ਵਾਲੇ ਤੋਂ ਬਾਬਾ ਜੀ ਨੇ, ਬਾਬਾ ਬਚਿੱਤਰ ਜੀ ਨੇ, ਅਤੇ ਉਹਨਾਂ ਨੇ ਦੋ ਬੱਚੇ ਲੈ ਕੇ ਜਾਣੇ, ਅਜੇ ਮੈਂ ਰੋਕੀ ਬੈਠਾ ਉਹਨਾਂ ਕਰਕੇ।
ਅੱਛਾ। ਠੀਕ ਹੈ। ਹੂੰ ਹੂੰ।
ਉਹ ਉਹਨਾਂ ਨੇ ਉੱਥੇ ਕੋਈ ਮੇਲਾ ਹੁੰਦਾ ਉਹਨਾਂ ਦੇ, ਉਹ ਸ਼ਾਇਦ 10 ਕੁ ਚੇਤ ਨੂੰ ਕਹਿੰਦੇ ਅਸੀਂ ਵਿਹਲੇ ਹੋ ਜਾਂਦੇ ਹਾਂ ਵੀ ਫਿਰ ਆਵਾਂਗੇ, ਉਹ ਆਉਣਗੇ।
ਅੱਛਾ। ਹੂੰ
ਆਹ ਸਾਡੇ ਥੋੜ੍ਹੇ ਦਿਨ ਪਹਿਲਾਂ ਟੂਰਨਾਮੈਂਟ ਸੀ ਅਤੇ ਸੁਰ ਸਿੰਘ ਵਾਲੇ ਦੀ ਟੀਮ ਖੇਡਣ ਆਈ ਸੀ ਇੱਥੇ।
ਹੂੰ। ਅੱਛਾ।
ਉਹ ਬਾਬਾ ਜੀ ਨੇ ਮੈਨੂੰ ਕਿਹਾ ਵੀ ਸੀਗਾ ਵੀ ਸਾਡੇ ਮੁੰਡੇ ਆ ਰਹੇ ਨੇ ਖੇਡਣ, ਉਹ ਉੱਥੇ ਸੇਵਾ ਕਰਦੇ ਨੇ, ਗੁਰਦੁਆਰੇ ਇਕੱਠੇ ਹੁੰਦੇ ਰਹਿੰਦੇ ਹੋਣਗੇ, ਵੀ ਅੰਬੇ ਹੁਣੀ ਆਉਣਗੇ ਤੇਰੇ ਕੋਲੇ ਮੇਮਣੇ ਫੜਾ ਦੀ।
ਹੂੰ ਹੂੰ ਹੂੰ।
ਮੈਂ ਉਹਨਾਂ ਨੂੰ ਬਾਬਾ ਜੀ ਨੂੰ ਕਿਹਾ ਜੀ, ਬਾਬਾ ਜੀ ਤੁਸੀਂ ਆਪ ਹੀ ਆ ਜਾਓ, ਆਪ ਮੈਂ ਹੋਰ ਫੜਾ ਦਿਆਂ, ਤੁਹਾਨੂੰ ਹੋਰ ਪਸੰਦ ਹੋਵੇ, ਹੈ ਨਾ, ਵੀ ਤੁਸੀਂ ਆਪ ਹੀ ਆ ਕੇ ਦਿਓ।
ਹਾਂ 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 ਹਾਂ।
ਉਹ ਗੁਰਦੁਆਰੇ ਦੇ ਵਿੱਚ ਹੀ ਉੱਥੇ ਰੱਖੀਆਂ ਹੋਈਆਂ ਨੇ ਬੱਕਰੀਆਂ।
ਅੱਛਾ ਅੱਛਾ।
ਅਤੇ ਉਹ ਬਾਬਾ ਜੀ ਮੈਨੂੰ 2-3 ਸਾਲ ਤੋਂ ਕਹਿ ਰਹੇ ਨੇ, ਇਸ ਵਾਰ ਉਹਨਾਂ ਨੂੰ ਕਿਹਾ ਬਾਬਾ ਜੀ ਚੱਕ ਲਓ ਜਿੰਨੇ ਮਰਜ਼ੀ। ਫਿਰ ਬਾਬਾ ਜੀ ਨੇ ਮੈਨੂੰ ਇਹ ਵੀ ਗੱਲ ਕਹੀ ਵੀ ਭੇਟਾ, ਮੈਂ ਕਿਹਾ ਬਾਬਾ ਜੀ ਇਹ ਜਿਹੜਾ ਗੁਰਮੁਖੀ ਦਾ ਸ਼ਬਦ ਆ ਭੇਟਾ, ਫਿਰ ਇੱਥੇ ਮੈਂ ਕਿੰਤੂ ਪਰੰਤੂ ਕਰਦਾ ਚੰਗਾ ਨਹੀਂ ਲੱਗਦਾ, ਹੈ ਨਾ, ਸ਼ਬਦ ਹੀ ਇਸ ਤਰ੍ਹਾਂ ਦਾ ਭੇਟਾ, ਜਦੋਂ ਬਾਬਾ ਜੀ ਨੇ ਕਹਿ ਦਿੱਤਾ, ਮੈਂ ਤੁਸੀਂ ਆਪ ਹੀ ਆ ਜਾਓ ਭੇਟਾ, ਬਸ ਜਦੋਂ ਤੁਸੀਂ ਭੇਟਾ ਹੀ ਕਹਿਤੀ ਫਿਰ ਤੁਸੀਂ ਜਿਵੇਂ ਮਰਜ਼ੀ ਕਰ ਲਿਓ।
ਕਹਿ ਨਹੀਂ ਸਕਦਾ ਕੁਛ। ਹੂੰ ਹੂੰ। ਹਾਂ। ਵੀ ਕਿਵੇਂ ਮਰਜ਼ੀ ਲੈ ਜਿਓ।
ਹਾਂਜੀ, ਅਜੇ ਅੰਬੇ ਹੁਣੀ ਇੱਥੇ ਸਾਡੇ ਕੋਲ ਹੀ ਬੈਠੇ ਸੀ, ਆਹ ਥੋੜ੍ਹੇ ਦਿਨ ਪਹਿਲਾਂ ਟੂਰਨਾਮੈਂਟ ਹੋ ਕੇ ਹਟਿਆ, ਇੱਥੇ ਹੀ ਗੱਡੀਆਂ ਗੁੱਡੀਆਂ ਖੜ੍ਹੀਆਂ ਸੀ, ਮੁੰਡੇ ਬਹੁਤ ਪਲੇਅਰ ਬੈਠੇ ਸੀ ਆਲੇ ਦੁਆਲੇ।
ਠੀਕ ਹੈ। ਹੂੰ
ਇੱਥੇ ਮੈਂ 25-30 ਕਿਲੋ ਸੰਤਰੇ ਵੀ ਲਿਆਇਆ, ਅਤੇ ਕਈ ਚਾਹ ਦੇ ਸ਼ੌਕੀਨ ਸੀ, ਬਾਈ ਚਾਹ ਪਿਲਾ, ਸਾਡਾ ਚੁੱਲ੍ਹਾ ਸਾਰੀ ਦਿਹਾੜੀ ਚੱਲੀ ਗਿਆ।
ਹੂੰ ਹੂੰ। ਹਾਂ, ਚਾਹ। ਤੇ ਬਾਈ ਆਹ ਗੱਲਾਂ ਚੋਂ ਗੱਲ ਇੱਕ ਹੋਰ ਆ ਗਈ ਮੇਰੇ ਯਾਦ, ਵੀ ਵਿੱਚ ਨਾ ਲੋਕ ਕਹਿੰਦੇ ਆ ਵੀ ਬਾਘ ਆਪਦੀਆਂ ਬੱਕਰੀਆਂ ਲਵੇ ਬੰਦੇ ਨੂੰ ਜਾਣ ਨਹੀਂ ਦਿੰਦਾ, ਨਵੇਂ ਨੂੰ ਬੱਕਰੀਆਂ ਨਹੀਂ ਦਿਖਾਉਂਦਾ, ਇਹ ਕੀ ਕੀ ਗੱਲ ਆ ਇਹ?
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਸਵੇਰ ਦੇ ਲਗਭਗ ਆਏ ਹੋਏ ਹੋ, ਤੁਸੀਂ ਹੋਰ ਵੀ ਤੁਸੀਂ ਕੰਮ ਗਏ ਹੋ,
ਹੂੰ। ਹਾਂ।
ਅਤੇ ਤੁਸੀਂ ਮੇਰੇ ਕੋਲੇ ਕਿੰਨੇ ਕੁ ਬੰਦੇ ਆਏ ਗਏ ਦੇਖੇ ਬੱਕਰੀਆਂ ਕੋਲੇ, ਨੋਟ ਕੀਤਾ ਕੁਛ?
ਬੱਕਰੀਆਂ ਲਵੇ ਬਈ 20-25 ਬੰਦੇ ਤਾਂ ਮੈਂ ਦੇਖੇ ਆ ਵੀ ਤੁਹਾਡੇ ਲਵੇ ਆ ਕੇ ਚਾਹ ਪੀ ਕੇ ਵੀ ਬੱਕਰੀਆਂ ਵੀ ਦੇਖੀ ਜਾਂਦੇ ਸੀ ਫੜ ਫੜ ਕੇ।
ਹੂੰ
ਮੈਂ ਇੱਥੇ ਆਪਾਂ ਬੈਠੇ ਸੀ ਨਾ, ਗੱਲਾਂ ਬਾਤਾਂ ਕਰਦੇ ਸੀ, ਵੀ ਮੈਨੂੰ ਐਂ ਨਹੀਂ ਲੱਗਿਆ ਵੀ ਤੁਸੀਂ ਕਿਸੇ ਨੂੰ ਜਵਾਬ ਦਿੱਤਾ ਹੋਊ, ਪਰ ਕਈ ਬੰਦਿਆਂ ਦਾ ਇਹ ਭੁਲੇਖਾ ਹੈ, ਇਹ ਮੈਨੂੰ ਵੀ ਬਹੁਤ ਹੁੰਦਾ ਵੀ ਬਈ ਉਹ ਤਾਂ ਦੇਖਣ ਨਹੀਂ ਦਿੰਦਾ।
ਹੂੰ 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 ਨਹੀਂ, ਪਤਾ ਗੱਲ ਕੀ ਆ, ਇਹ ਮਾਰਕੀਟਿੰਗ ਦੇ ਫੰਡੇ ਨੇ।
ਹੂੰ।
ਕੋਈ ਬੰਦਾ ਕਿਸ ਤਰ੍ਹਾਂ ਦੀ ਅਫਵਾਹ ਫੈਲਾਈ ਜਾਂਦਾ, ਉਹ ਆਪੋ ਆਪਦੀ ਸੋਚ ਦੇ ਹਿਸਾਬ ਨਾਲ ਬੰਦਾ ਚੱਲੀ ਜਾਂਦਾ।
ਅੱਛਾ।
ਮੈਂ ਕਦੇ ਕਿਸੇ ਨੂੰ ਨਹੀਂ ਰੋਕਿਆ। ਹੁਣ ਆਪਣੀਆਂ ਕਿਹੜਾ ਹੁਣ ਆਹ ਤਾਲੇ ਰੱਖੀਆਂ ਹੋਈਆਂ ਨੇ, ਜਿੰਦਾ ਲਾ ਕੇ ਰੱਖੀਆਂ ਨੇ, ਖੁੱਲ੍ਹੀਆਂ ਫਿਰਦੀਆਂ ਨੇ।
ਹਾਂ, ਖੁੱਲੀਆਂ ਫਿਰਦੀਆਂ ਨੇ ਨਾ।
ਇੱਥੇ ਡੇਲੀ ਸਾਡੇ ਕੋਲੇ ਕਦੇ 10 ਬੰਦੇ, ਕਦੇ 15, ਕਦੇ ਵੱਧ ਵੀ ਵੱਧ ਜਾਂਦੇ ਨੇ, ਕਦੇ 15 ਇਕੱਠੇ ਹੀ ਆ ਜਾਂਦੇ ਨੇ।
ਅੱਛਾ।
ਚਾਹ ਸਾਡੀ ਹਰ ਵਾਰ ਚੱਲਦੀ ਹੈ, ਸਾਡੀ 5-5 6-6 ਵਾਰ ਦਿਹਾੜੀ 'ਚ ਚਾਹ ਬਣਦੀ ਹੈ।
ਠੀਕ ਹੈ, ਠੀਕ ਹੈ।
ਅਤੇ ਆਪਾਂ ਕਿਸੇ ਨੂੰ ਨਹੀਂ ਰੋਕਿਆ, ਮੈਂ ਕਦੇ ਵਹਿਮ ਨਹੀਂ ਕੀਤਾ।
ਹੂੰ।
ਹੁਣ ਥੋੜ੍ਹਾ ਟਾਈਮ ਪਹਿਲਾਂ ਆਪਣੇ ਕੋਲੇ ਰਾਜੂ ਦਿੜਬੇ ਤੋਂ ਆਇਆ ਸੀ।
ਹਾਂ
ਰਾਜੂ ਨੂੰ ਮੈਂ ਕਿਹਾ ਝੋਲਾ, ਮੈਂ ਕਿਹਾ ਮੇਰਾ ਕੋਈ ਇਹੋ ਜਿਹਾ ਵਹਿਮ ਨਹੀਂ, ਜਿਵੇਂ ਮਰਜ਼ੀ ਖੋਲ੍ਹ ਕੇ ਜਿਹਨੂੰ ਮਰਜ਼ੀ ਦੇਖੀ ਜਾ।
ਹਾਂ ਹਾਂ, ਵਿੱਚੋਂ ਕਹਿ ਦਿੰਦੇ ਆ ਬਈ ਝੋਲਾ ਨਾ ਪੱਟੀ।
ਆਪਾਂ ਕਿਹੜਾ ਪਰਦਾ ਕਰਨਾ ਇਹਨਾਂ 'ਚ ਕਾਜ ਨੇ ਵੀ ਨੁਕਸ ਨੇ ਇਹਨਾਂ ਦੇ ਵਿੱਚ ਆਪਾਂ ਲੁਕਾਉਣੇ ਆ।
ਹਾਂ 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 ਹਾਂ।
ਰੱਬ ਦੀ ਕਿਰਪਾ, ਤੰਦਰੁਸਤ ਨੇ ਸਾਰੀਆਂ, ਐਨ ਠੀਕ ਠਾਕ ਨੇ ਬੱਕਰੀਆਂ, ਆਪਾਂ ਨੂੰ ਲੁਕਾਉਣ ਦੀ ਕੀ ਲੋੜ ਆ ਯਾਰ।
ਤੇ ਬਾਅਦ ਬਈ ਕਿਤੇ ਐਂ ਵੀ ਹੋਇਆ ਤੁਹਾਡੇ ਨਾਲ ਵੀ ਤੁਹਾਨੂੰ ਕਿਸੇ ਕੋਈ ਬੰਦਾ ਮਿਲਣ ਆਇਆ ਹੋਵੇ, ਉਹਨੂੰ ਕੋਈ ਬੰਦਾ ਕਿਹਾ ਹੋਵੇ ਵੀ ਉਹ ਨਹੀਂ ਮਿਲਣ ਦਿੰਦਾ, ਉਹ ਮਿਲਦੀ ਨਹੀਂ ਹੈਗਾ, ਉਹ ਬੱਕਰੇ ਨਹੀਂ ਦਿਖਾਉਂਦਾ?
ਹੂੰ ਹੂੰ ਨਹੀਂ, ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਨਾ ਇੱਕ ਗੱਲ ਹੋਈ ਸੀ ਇਹ,
ਹੂੰ
ਅਤੇ ਆ ਪਿਛਲੇ ਸਿਆਲਾਂ 'ਚ ਮੈਨੂੰ ਫੋਨ ਆਇਆ।
ਹੂੰ।
ਗੱਲ ਤਾਂ ਹੋ ਸਕਦਾ ਵੀ ਉਹ ਸਾਲ 6 ਮਹੀਨੇ ਪਹਿਲਾਂ ਦੀ ਹੋਊ।
ਅੱਛਾ।
ਮੈਨੂੰ ਫੋਨ ਆਇਆ, ਆਪਣਾ ਰਿਸ਼ਤੇਦਾਰ ਆ ਮੁੰਡਾ ਗੁਲਜ਼ਾਰ ਸਿੱਧਵਾਂ ਵਾਲਾ।
ਬਾਈ ਉਹਦੇ ਕਬੂਤਰ ਵੀ ਰੱਖੇ ਹੋਏ ਜਿਹਦੇ?
ਹਾਂ, ਪੂਰਾ ਮੱਲ, ਬੜਾ ਤਕੜਾ ਕਬੱਡੀ ਦਾ ਮੱਲ ਵੀ ਰਿਹਾ, ਬੜਾ ਸਿਰੇ ਸੀ।
ਠੀਕ ਹੈ। ਕਬੱਡੀ ਦਾ ਵੀ ਜਾਫੀ ਵਧੀਆ ਰਿਹਾ ਨਾ। ਹੂੰ
ਅਤੇ ਉਹਦਾ ਮੈਨੂੰ ਫੋਨ ਆਇਆ ਇਸ ਤਰ੍ਹਾਂ ਕਰਕੇ, ਕਹਿੰਦਾ ਬੰਦਾ ਆਊ ਆਪਣਾ ਯਾਰ, ਉਹ ਪਹਿਲਾਂ ਵੀ ਗੇੜਾ ਗੂੜਾ ਮਾਰ ਕੇ ਗਿਆ ਤੇਰੇ ਕੋਲ, ਤੂੰ ਮਿਲਿਆ ਨਹੀਂ, ਵੀ ਬੰਦਾ ਆਊ ਯਾਰ, ਮੇਰਾ ਮਿੱਤਰ ਹੈ।
ਹੂੰ ਹੂੰ।
ਇੱਧਰੋਂ ਮੈਨੂੰ ਲੱਗਦਾ ਫਿਰੋਜ਼ਪੁਰ ਸਾਈਡ ਤੋਂ ਸੀ ਯਾਰ ਬੰਦਾ, ਵੀ ਇਹ ਯਾਰ ਤੇਰੇ ਕੋਲ ਆਊਗਾ, ਸਾਂਭ ਲਈ ਬੰਦਾ ਮੇਰਾ, ਇਹ ਉਹੀ ਗੱਲ ਨਾ ਹੋਵੇ।
ਠੀਕ ਹੈ। ਹਾਂ
ਅਤੇ ਮੈਂ ਕਿਹਾ ਕੋਈ ਗੱਲ ਨਹੀਂ ਯਾਰ ਗੁਲਜ਼ਾਰ, ਕੋਈ ਗੱਲ ਨਹੀਂ, ਭੇਜਦੀ ਆਪਾਂ ਤਾਂ ਸਭ ਨੂੰ ਹੀ ਸਾਂਭਦੇ ਹਾਂ।
ਹਾਂ।
ਅਤੇ ਉਹ ਕਹਿੰਦਾ ਲੈ ਮੇਰੇ ਕੋਲੇ ਬੈਠਾ ਗੱਲ ਕਰ ਲਾ।
ਹੂੰ
ਚਲੋ ਬਾਈ ਨੇ ਮੇਰੇ ਨਾਲ ਗੱਲ ਕਰੀ, ਉਹ ਬਾਈ ਨੇ ਮੈਨੂੰ ਫਿਰ ਦੱਸਿਆ, ਉਹ ਬਾਈ ਤਾਂ ਮੈਨੂੰ ਦੱਸਣ ਲੱਗ ਗਿਆ ਵੀ ਐਂ ਕਰਕੇ ਯਾਰ ਬਾਈ, ਮੈਂ 8-9 ਮਹੀਨੇ ਪਹਿਲਾਂ ਕਹਿੰਦਾ ਸੀ ਬਾਈ ਮੈਂ ਤੁਹਾਡੇ ਪਿੰਡ ਆਇਆ ਅਤੇ ਮੈਨੂੰ ਇੱਕ ਮੁੰਡਾ ਹੋਰ ਟੱਕਰ ਗਿਆ, ਉਹਨੇ ਮੈਨੂੰ ਨਾਲ ਬਿਠਾਇਆ ਵੀ ਉਹ ਤਾਂ ਮਾਲ ਕੋਲੇ ਜਾਣ ਨਹੀਂ ਦਿੰਦਾ, ਮਾਲ ਕੋਲੇ ਖੜ੍ਹਨ ਨਹੀਂ ਦਿੰਦਾ, ਬਾਈ ਆ ਜਾਓ ਮੈਂ ਤੁਹਾਨੂੰ ਹੋਰ ਪਾਸੇ ਲੈ ਕੇ ਚੱਲਦਾ।
ਹੂੰ। ਹਾਂ। ਹੂੰ।
ਉਹਨੇ ਇੱਧਰ ਉੱਧਰ ਕਿਤੇ ਹੋਰ 2, 4, 10 ਪਿੰਡ ਘੁਮਾ ਘਮੂ ਕੇ ਉਹਨੂੰ ਬਾਈ ਨੂੰ ਮੋੜਤਾ।
ਮੋੜਤਾ।
ਉਹਨੇ ਦੁਬਾਰਾ ਕਿਤੇ ਫੇਰ ਵੀਡੀਓ ਦੇਖੀ ਆਪਣੀ, ਜਦੋਂ ਚੱਲਦੀ ਰਹਿੰਦੀ ਹੈ ਕੋਈ ਨਾ ਕੋਈ ਵੀਡੀਓ YouTube 'ਤੇ ਪੈਂਦੀ ਰਹਿੰਦੀ ਹੈ।
ਹੂੰ
ਆਪਾਂ ਹਰੇਕ ਵੀਡੀਓ ਜੋ ਕਹਿੰਦਾ ਵੀ ਆਪਾਂ ਨੂੰ ਕੋਈ ਇਸ ਤਰ੍ਹਾਂ ਦਾ ਇਤਰਾਜ਼ ਨਹੀਂ, ਜਿਹੜਾ ਮਰਜ਼ੀ ਆਵੇ ਜਾਵੇ, ਆਉਂਦੀ ਰਹਿੰਦੇ ਨੇ।
ਹੂੰ
ਅਤੇ ਉਹ ਕੋਲੇ ਹੁਣ ਜਦੋਂ ਐਂ ਦੱਸ ਰਿਹਾ ਸੀ ਮੈਨੂੰ, ਗੁਲਜ਼ਾਰ ਕੋਲੇ ਬੈਠਾ ਸੀ, ਉਹਦੇ ਗੁਲਜ਼ਾਰ ਵਾਲੇ ਫੋਨ ਦੀ ਗੱਲ ਹੋ ਰਹੀ ਸੀ।
ਹੂੰ। ਹਾਂ
ਗੁਲਜ਼ਾਰ ਨੇ ਇਸ ਗੱਲ ਦਾ ਖਾਸਾ ਇਤਰਾਜ਼ ਕਰਿਆ। ਗੁਲਜ਼ਾਰ ਮੈਨੂੰ ਕਹਿੰਦਾ ਵੀ ਇਹਨੇ ਹੁਣ ਇਕੱਲੇ ਨਹੀਂ ਆਉਣਾ ਸੀ, ਮੈਂ ਹੁਣ ਨਾਲ ਆਊਂਗਾ ਅਤੇ ਮੈਨੂੰ ਉਹ ਬੰਦਾ ਇਹਦੇ ਦਰਸ਼ਨ ਕਰਾ ਜਿਹੜਾ ਬੰਦਾ ਤੇਰੇ ਕੋਲੇ ਲਿਆਉਣ ਤੋਂ ਪਹਿਲਾਂ ਇਹਨੂੰ ਅੱਧਾ ਪੰਜਾਬ ਹੋਰ ਹੀ ਪਾਸੇ ਘੁਮਾ ਲਿਆਇਆ।
ਹਾਂ। ਠੀਕ ਹੈ।
ਚਲ ਮੈਂ ਉਹ ਬਾਈ ਨੂੰ, ਉਹ ਕਹਿੰਦਾ ਮੈਂ ਛਾਣ ਲੂੰਗਾ ਯਾਰ ਬਾਈ, ਮੈਂ ਤੇਰੇ ਪਿੰਡ ਦਾ ਹੀ ਆ ਬੰਦਾ, ਮੈਂ ਛਾਣ ਲੂੰਗਾ।
ਹੂੰ।
ਮੈਂ ਕਿਹਾ ਚੱਲ ਕੋਈ ਨਹੀਂ, ਛੱਡੋ ਪਰੇ, ਉਹਨੇ ਆਪਦੀ ਯਾਰ ਕਰ ਲਈ।
ਛੱਡੋ ਗੱਲ ਨੂੰ। ਹੂੰ
ਮੈਂ ਜਾਣੀ ਇਹ ਗੱਲ ਕਹਿਣ ਦੇ ਇਹੀ ਕਹਿਣਾ ਚਾਹੁੰਦਾ, ਦੇਖੋ ਮੈਂ ਕਿਸੇ ਨੂੰ ਨਹੀਂ ਰੋਕਿਆ ਕਦੇ ਯਾਰ।
ਹੂੰ।
ਬੱਕਰੀ ਕੱਕੜੀ ਦਾ ਕਾਹਦਾ ਮਾਣ ਆ? ਮੈਂ ਅਕਸਰ ਕਹਿਣਾ ਇਹਦਾ ਕੋਈ ਮਾਣ ਨਹੀਂ, ਸਭ ਤੋਂ ਸੋਹਲ ਸੌਫਟ ਜਾਨਵਰ ਹੈ ਪਸ਼ੂਆਂ, ਦੁਧਾਰੂ ਪਸ਼ੂਆਂ 'ਚ, ਇਹਦਾ ਕਾਹਦਾ ਮਾਣ ਆ?
ਕੋਈ ਮਾਣ। ਹੂੰ ਹੂੰ
ਉਹ ਹਾਂ, ਉਹ ਗੱਲ ਵੱਖਰੀ ਆ ਜਦੋਂ ਸਾਨੂੰ ਬੱਕਰੀਆਂ ਵਾਲਿਆਂ ਨੂੰ ਪਤਾ, ਜਦੋਂ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਪਸ਼ੂਆਂ 'ਤੇ ਭਾਰ ਆ ਪੰਜਾਬ 'ਚ, ਜਿਵੇਂ ਹੁਣ ਹਰਿਆਣੇ ਦੇ ਵਿੱਚ ਇਹ ਸਾਈਡ ਦੇ ਵਿੱਚ ਹੁਣ ਵੱਡੇ ਪਸ਼ੂਆਂ 'ਤੇ ਮੂੰਹ ਖੋਰ ਦੀ ਸਮੱਸਿਆ ਬਹੁਤ ਜ਼ਿਆਦਾ ਵਧੀ ਹੋਈ ਹੈ।
ਹੂੰ। ਬਹੁਤ ਜ਼ਿਆਦਾ।
ਜਦੋਂ ਦਸੰਬਰ ਜਨਵਰੀ ਦੇ ਵਿੱਚ ਇਹਨਾਂ ਤੇ ਮਾੜਾ ਮੋਟਾ ਕਿਸ ਤਰ੍ਹਾਂ ਆਉਂਦਾ, ਅਸੀਂ ਬੱਕਰੀਆਂ ਵਾਲੇ ਜਿਹੜੇ ਪੁਰਾਣੇ ਆ ਉਹ ਤਾਂ ਅਸੀਂ ਸਮਝ ਜਾਂਦੇ ਹਾਂ, ਫਿਰ ਇੱਕ ਦੂਜੇ ਕੋਲੇ ਜਾਣਾ ਅਸੀਂ ਆਪ ਹੀ ਬੰਦ ਕਰ ਦਿੰਦੇ ਹਾਂ।
ਬੰਦ ਕਰ ਦਿੰਦੇ ਹੋ।
ਨਵੇਂ ਬੰਦੇ ਜਿਹੜੇ ਫੋਨ ਕਰਦੇ ਨੇ, ਬਾਈ ਮੈਂ ਬੱਕਰੀਆਂ ਦੇਖਣ ਆਉਣਾ ਸੀ, ਮਿਲਣ ਆਉਣਾ ਸੀ, ਉਹਨਾਂ ਨੂੰ ਮੈਂ ਕਹਿ ਦੇਣਾ ਬਾਈ 20 ਕੁ ਦਿਨ ਠਹਿਰ ਕੇ ਆਈ ਯਾਰ ਅਜੇ, ਠੀਕ ਹੈ ਨਾ।
ਹਾਂ ਹਾਂ, ਵੀ ਠੰਡ ਲੰਘ ਜਾਣ ਦੋ ਨਾ।
ਹੋ ਸਕਦਾ ਸਾਡੇ ਪਸ਼ੂਆਂ ਦੀ ਸਮੱਸਿਆ ਹੋਵੇ, ਇੱਥੋਂ ਸਮੱਸਿਆ ਲੈ ਕੇ ਤੂੰ ਆਪਦੇ ਪਸ਼ੂਆਂ 'ਚ ਚਲੇ ਜਾਵੇਂ, ਠੀਕ ਹੈ ਨਾ।
ਹੂੰ। ਹਾਂ,
ਉਹ ਉੱਥੇ ਰੁਕੀ ਰਹਿੰਦੀ ਹੈ, ਵਾਇਰਸ ਰੁਕਿਆ ਰਹਿੰਦਾ, ਉਹ ਹੋ ਸਕਦਾ ਉਹਨਾਂ ਨੂੰ ਹੋਵੇ, ਉਹ ਉਹਨਾਂ ਦੇ ਨਾਲ ਸਾਡੇ ਕੋਲੇ ਆ ਜੇ, ਠੀਕ ਹੈ ਨਾ।
ਉੱਥੇ ਰੁਕੀ ਰਹਿੰਦੀ ਆ ਬਿਮਾਰੀ। ਹੂੰ ਹੂੰ। ਤੁਹਾਡੇ ਕੋਲ ਆ ਜੇ, ਇਹ ਗੱਲ ਸਹੀ ਆ ਬਾਈ।
ਹਾਂ, ਉਹ ਵੈਕਸੀਨਾਂ ਲੱਗਦੀਆਂ ਨੇ, ਬੇਸ਼ੱਕ ਲੱਗਦੀਆਂ ਨੇ, ਪਰ ਜਦੋਂ ਬਾਹਲੀ ਜ਼ਿਆਦਾ ਵੱਧ ਜਾਂਦੀ ਹੈ ਫਿਰ ਵੈਕਸੀਨ ਵੀ ਕੁਛ ਨਹੀਂ ਕਰਦੀ, ਠੀਕ ਹੈ ਨਾ।
ਹੂੰ।
ਇਹ ਤਾਂ ਪ੍ਰੀਵੈਂਟਿਵ 'ਚ ਨੇ, ਪਹਿਲਾਂ ਪਹਿਲਾਂ ਲੱਗੀਆਂ ਲੱਗੀਆਂ, ਜਦੋਂ ਜੇ ਨਹੀਂ ਲੱਗੀਆਂ ਤਾਂ ਫਿਰ ਡਰਨ 'ਚ ਹੀ ਫਾਇਦਾ ਹੈ।
ਡਰਨ 'ਚ ਹੀ ਫਾਇਦਾ, ਸਹੀ ਗੱਲ।
ਹਾਂਜੀ
ਅਤੇ ਵੀ ਬੰਦਾ ਤੁਹਾਡੇ ਲਵੇ ਆ ਸਕਦਾ, ਕੋਈ ਇਹੋ ਜਿਹਾ ਕੋਈ ਗੱਲ ਨਹੀਂ, ਕਦੋਂ ਮਰਜ਼ੀ ਆਓ।
ਹਾਂ, ਜਦੋਂ ਮਰਜ਼ੀ ਆਓ ਯਾਰ, ਜਦੋਂ ਮਰਜ਼ੀ ਆਓ, ਆਪਾਂ ਕਿਸੇ ਨੂੰ ਨਹੀਂ ਰੋਕਿਆ।
ਅਤੇ ਬਈ
ਹੁਣ ਆਪਾਂ ਬੈਠੇ ਸੀ, ਆਪਾਂ ਗੱਲਾਂ ਬਾਤਾਂ ਕਰਦੇ ਰਹੇ, ਵਿੱਚ ਬੰਦੇ ਜਾ ਕੇ ਪਰੇ ਬੱਕਰੀਆਂ ਵੀ ਫੜ ਫੜ ਦੇਖੀ ਗਏ ਨੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਯਾਰ।
ਹਾਂ, ਆਪਾਂ ਨੂੰ ਕੋਈ ਨਹੀਂ, ਤਾਂ ਹੀ ਦੇਖਦੇ ਆ।
ਜੇ ਦੇਖਣ ਵਾਲੀਆਂ ਰੱਬ ਨੇ ਦਿੱਤੀਆਂ ਨੇ ਆਪਾਂ ਨੂੰ ਇਹ, ਜੇ ਇਹਨਾਂ ਦਾ ਕੋਈ ਨਾਮ ਹੈ, ਦੁਨੀਆ ਦੇਖਣ ਆਉਂਦੀ ਆ ਯਾਰ। ਹਰ ਇੱਕ ਆਪੋ ਆਪਦੇ ਘਰੇ ਦੇਖੋ, ਆਪਾਂ ਕਿਸੇ ਨੂੰ ਜਾਣਦੇ ਨਹੀਂ, ਹਰ ਬੰਦਾ ਆਪੋ ਆਪਦੇ ਥਾਂ ਤੇ ਕੋਈ ਰੁਤਬਾ ਰੱਖਦਾ, ਕੋਈ ਇੱਜ਼ਤ ਰੱਖਦਾ। ਆਪਾਂ ਐ ਵੀ ਉਹਨੂੰ ਆ ਕੇ ਕਹਿ ਦਈਏ ਤੂੰ ਕੌਣ ਹੈ, ਹਰ ਠੀਕ ਆ, ਬੰਦਾ ਕ ਬੰਦਾ ਪਰਖਣਾ ਪੈਂਦਾ ਹੈ, ਪਰ ਹਰ ਬੰਦਾ ਆਪੋ ਆਪਦੇ ਥਾਂ ਤੇ ਕੋਈ ਰੁਤਬਾ ਰੱਖਦਾ, ਉਹਦੀ ਰਿਸਪੈਕਟ ਆ ਯਾਰ ਕੋਈ, ਹੈ ਨਾ, ਉਹਨੂੰ ਬਣਦਾ ਸਤਿਕਾਰ ਦੇਣਾ ਬਣਦਾ ਹੈ।
ਹੂੰ ਹੂੰ। ਸਹੀ ਗੱਲ ਆ। ਠੀਕ ਆ ਬਾਈ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਜਾਣਕਾਰੀ ਦੇਣ ਲਈ, ਜਿਹੜੀ ਤੁਸੀਂ ਅੱਜ ਕੀਮਤੀ ਜਾਣਕਾਰੀ ਕਹੂੰਗਾ ਮੈਂ ਤਾਂ ਜਿਹੜੀ ਦਿੱਤੀ।
ਹੂੰ ਹੂੰ
ਅਤੇ ਬਾਈ ਕਦੋਂ ਵੀ ਤੁਸੀਂ ਆ ਸਕਦੇ ਹੋ ਬਾਈ ਨਾਲ ਗੱਲਬਾਤ ਕਰਕੇ ਬੱਕਰੀਆਂ ਦੇਖਣ, ਤੁਹਾਡੀ ਪੂਰੀ ਜਿਹੜੀ ਮਦਦ ਆ ਉਹ ਬਾਈ ਕਰੂਗਾ। ਕਿਹੋ ਜਿਹੇ ਵੀ ਸਵਾਲ ਜਵਾਬ ਹੋਣ ਤੁਹਾਡੇ ਬੱਕਰੀਆਂ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ। ਬਾਈ ਦਾ ਪਿੰਡ ਕੁਤਬਾ, ਜ਼ਿਲ੍ਹਾ ਬਰਨਾਲਾ। ਬਾਈ ਨੇੜੇ ਕਿਹੜੇ ਪਿੰਡ ਪੈ ਜਾਂਦੇ ਆ ਇਹਦੇ?
ਆਹ ਹਰਦਾਸਪੁਰਾ ਪੈ ਗਿਆ 1 ਕਿਲੋਮੀਟਰ ਤੇ, ਉਧਰ ਕਿਲੋਮੀਟਰ ਤੇ ਬਾਹਮਣੀ ਹੈਗੀ, ਆਹ 2 ਕਿਲੋਮੀਟਰ ਤੇ ਸਵਾਈਪੁਰਾ ਪਿੰਡ ਹੈ।
ਹਾਂ,
ਆਹ ਨਹਿਰ ਆ ਗਈ, ਨਹਿਰ ਦੇ ਪਰਲੇ ਪਾਸੇ ਲੁਧਿਆਣਾ ਜ਼ਿਲ੍ਹਾ, ਇੱਧਰ ਬਰਨਾਲਾ ਜ਼ਿਲ੍ਹਾ।
ਠੀਕ ਹੈ।
ਇਹ ਪਹਿਲਾਂ ਸੰਗਰੂਰ ਹੁੰਦਾ ਸੀ, ਸੰਗਰੂਰ ਚੋਂ ਹੀ ਬਰਨਾਲਾ ਬਣ ਗਿਆ।
ਠੀਕ ਆ ਬਾਈ, ਬਰਨਾਲਾ ਪੈ ਗਿਆ।
ਹਾਂ, ਇਹ ਲਾਸਟ ਪਿੰਡ ਆ ਸਾਡਾ ਬਰਨਾਲੇ ਦਾ, ਨਹਿਰ ਵਾਲੇ ਹਿਸਾਬ ਨਾਲ ਇੱਧਰੋਂ।
ਠੀਕ ਹੈ। ਠੀਕ ਆ ਬਾਈ, ਅਤੇ ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਜੀ।